ਅਤੇ ਮੇਰਾ ਪੇਜ। ਤੇ ਅੱਜ ਅਸੀਂ ਸਾਡਾ ਚੈਨਲ ਤੁਹਾਡੇ ਬੋਲ ਪ੍ਰੋਗਰਾਮ ਤਹਿਤ ਲੇਖਕ ਵਿਵੇਕ ਕੋਟ ਈਸੇ ਖਾਂ ਜੀ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ। ਸੋ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ ਜੀ, ਬਹੁਤ ਬਹੁਤ ਧੰਨਵਾਦ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਹੋਰ ਪੀਰ ਸਾਹਿਬ ਜੀ, ਤੁਸੀਂ ਸੁਣਾਓ, ਠੀਕ ਠਾਕ ਸਭ?
ਹਾਂ- ਹਾਂਜੀ ਹਾਂਜੀ, ਬਹੁਤ ਵਧੀਆ। ਮੌਸਮ ਬੜਾ, ਗਰਮੀ ਬੜੀ ਪੈ ਰਹੀ ਹੈ ਜੀ, ਕਿਵੇਂ ਆ ਤੁਹਾਡੇ ਸ਼ਹਿਰ 'ਚ?
ਮੌਸਮ ਆ ਪਿਛਲੇ ਦਿਨੀ ਤਾਂ ਮੌਸਮ ਬਹੁਤ ਸਖਤ ਸੀਗਾ ਤੇ ਸ਼ਾਮ ਤੱਕ ਐ ਹੀਟ ਪੈਂਦੀ ਸੀ, ਤੇ ਹੁਣ ਜਰਾ ਕੱਲ ਤੇ ਅੱਜ ਦਾ ਦਿਨ ਥੋੜਾ ਜਿਹਾ ਨਰਮ ਆ, ਤਾਪਮਾਨ ਦੇ ਵਿੱਚ ਥੋੜੀ ਜਿਹੀ ਕਮੀ ਆਈ ਆ ਤੇ ਅੱਜ ਤਾਂ ਸਾਰਾ ਦਿਨ ਹੀ ਬਹੁਤ ਵਧੀਆ ਨਿਕਲਿਆ।
ਜੀ। ਜੀ ਜੀ। ਜੀ ਜੀ ਜੀ। ਮੈਂ ਆਖਿਆ ਵੀ ਤੁਸੀਂ ਸਦਾ ਬਹਾਰ ਲੇਖਕ ਹੋ, ਸਮੇਂ-ਸਮੇਂ ਤੇ ਤੁਸੀਂ ਜਿਹੋ ਜਿਹਾ ਸਮਾਂ ਹੁੰਦਾ ਉਹੋ ਜਿਹੀਆਂ ਰਚਨਾਵਾਂ ਜਿਹੜੀਆਂ ਤੁਸੀਂ ਪੇਸ਼ ਕਰਦੇ ਰਹਿੰਦੇ ਹੋ।
ਹਾਂਜੀ। ਹਾਂਜੀ।
ਸੋ ਗਰਮੀ ਤੇ ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤੇ ਜੋ ਤੁਸੀਂ ਨਵਾਂ ਕੁਝ ਲਿਖਿਆ, ਸਭ ਤੋਂ ਪਹਿਲਾਂ ਆਪਾਂ ਮਾਹੌਲ ਨੂੰ ਥੋੜ੍ਹਾ ਗਰਮ ਕਰੀਏ।
ਹਾਂਜੀ। ਹਾਂਜੀ।
ਸੋ ਸੁਣਾਓ ਸਾਡੇ ਦਰਸ਼ਕਾਂ ਨੂੰ ਕੁਝ।
ਆਪਣੇ ਤੀਰਥ ਮੱਲੀ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕੀਤਾ, ਤੇ ਮੈਂ ਦੁਆਵਾਂ ਕਰਦਾ ਹਾਂ ਕਿ ਤੁਹਾਡਾ ਚੈਨਲ ਤੇ ਹੋਰ ਤੁਹਾਡੀ ਜਿਹੜੀਆਂ ਗਤੀਵਿਧੀਆਂ ਉਹ ਸਦਾ ਇਸ ਤਰ੍ਹਾਂ ਚੱਲਦੀਆਂ ਰਹਿਣ, ਵੱਧਦੀਆਂ ਰਹਿਣ ਤੇ ਲੋਕਾਂ ਨਾਲ ਤੁਹਾਡਾ ਰਾਬਤਾ ਬਣਿਆ ਰਹੇ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸੀ ਵੀ ਮੈਂ ਲਿਖਦਾ ਵਾਂ ਲਗਾਤਾਰ, ਚਲੋ ਲਿਖਦੇ ਰਹਿੰਦੇ ਹਾਂ, ਜਿਹਦੇ ਵਿੱਚ ਮਿੰਨੀ ਕਹਾਣੀਆਂ ਵੀ ਸ਼ਾਮਲ ਆ, ਬੱਚਿਆਂ ਦੇ ਗੀਤ ਵੀ ਸ਼ਾਮਲ ਆ ਤੇ ਵਾਤਾਵਰਨ ਦੇ ਉੱਤੇ ਵੀ ਕਈ ਕਵਿਤਾਵਾਂ, ਗੀਤ ਮੈਂ ਲਿਖੇ ਆ।
ਜੀ, thank you. ਜੀ। ਜੀ।
ਤੇ ਮੇਰਾ ਜ਼ਿਆਦਾ ਮਕਸਦ ਇਹੀ ਹੁੰਦਾ ਵੀ ਆਪਣੀਆਂ ਰਚਨਾਵਾਂ ਰਾਹੀਂ ਮੈਂ ਲੋਕਾਂ ਨੂੰ ਵਾਤਾਵਰਨ ਪ੍ਰਤੀ ਸੁਚੇਤ ਕਰਾਂ, ਕਿਉਂਕਿ ਦੇਖੋ ਹੁਣ ਪਿਛਲੇ ਦਿਨਾਂ 'ਚ ਆਪਾਂ ਕਿੰਨੀ ਗਰਮੀ ਦੀ ਮਾਰ ਸਹੀ ਆ, ਫਿਰ ਸਰਦੀ ਦੀ ਆਪਾਂ ਨੂੰ ਉਡੀਕ ਹੁੰਦੀ ਆ, ਸਰਦੀ ਦਾ ਮੌਸਮ ਜਿਹੜਾ ਵਧੀਆ ਹੁੰਦਾ, ਉਹ ਐਵੇਂ ਹੀ ਆ ਵੇਖਦੇ ਵੇਖਦੇ ਨਿਕਲ ਜਾਂਦਾ।
ਜੀ।
ਤੇ ਉਹਦਾ ਕਾਰਨ ਸਾਰਾ ਇਹ ਵੀ ਜਿਹੜੀ ਆਪਾਂ ਨੂੰ ਕਹਿ ਦਿੰਦੇ ਹਾਂ ਵੀ ਵਾਤਾਵਰਨ ਦੀ ਤਬਦੀਲੀ ਜਾਂ ਵਾਤਾਵਰਨ ਦੇ ਮਾਰੂ ਪ੍ਰਭਾਵ, ਉਹ ਕਿਉਂ ਆ? ਕਿਉਂਕਿ ਆਪਾਂ ਇਸ ਕੁਦਰਤ ਦੀ ਤੇ ਇਸ ਵਾਤਾਵਰਨ ਦੀ ਦੇਖਭਾਲ ਨਹੀਂ ਕਰਦੇ। ਆਪਾਂ ਨੂੰ ਚਾਹੀਦਾ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ, ਹਰਿਆਲੀ ਪੈਦਾ ਕਰੀਏ, ਪਾਣੀ ਬਚਾਈਏ, ਮਿੱਟੀ ਬਚਾਈਏ ਤੇ ਜਿਹੜੇ ਆਪਣੇ ਕੁਦਰਤੀ ਜਿਹੜੇ ਸਰੋਤ ਆ ਉਹਨਾਂ ਦੀ ਰੱਖਿਆ ਕਰੀਏ।
ਜੀ ਜੀ।
ਤੇ ਮੇਰਾ ਉਦੇਸ਼ ਵੀ ਇਹਨਾਂ ਰਚਨਾਵਾਂ ਰਾਹੀਂ ਇਹੀ ਹੈ।
ਜੀ ਬਿਲਕੁਲ।
ਤੇ ਮੈਂ ਤੁਹਾਡੇ ਨਾਲ ਇੱਕ ਰੁੱਖਾਂ ਬਾਰੇ ਹੀ ਕਵਿਤਾ ਸਾਂਝੀ ਕਰਾਂਗਾ, ਜਿਹਦੇ ਵਿੱਚ ਇਹੀ ਦੱਸਿਆ ਗਿਆ ਹੈ ਵੀ ਜਿਹੜੇ ਰੁੱਖ ਆ ਉਹ ਕਿੰਨੇ ਕੀਮਤੀ ਆ ਤੇ ਸਾਡੇ ਲਈ ਕਿੰਨੇ ਜ਼ਰੂਰੀ ਆ।
ਜੀ ਜੀ ਬਿਲਕੁਲ।
ਤੇ ਲਓ ਜੀ, ਸੁਣੋ ਮੇਰੀ ਕਵਿਤਾ।
ਜੀ।
ਰੁੱਖ ਵੀ ਨੇ ਧਰਤੀ ਦੇ ਜਾਏ, ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ।
ਜੀ।
ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ। ਇਹਨਾਂ ਵਿੱਚ ਵੀ ਜਿੰਦ ਜਾਨ ਨਾ ਮਾਰੋ ਤਿੱਖੇ ਵਾਰ।
ਜੀ।
ਇਹਨਾਂ ਵਿੱਚ ਵੀ ਜਿੰਦ ਜਾਨ ਨਾ ਮਾਰੋ ਤਿੱਖੇ ਵਾਰ। ਠੰਡੀ ਠੰਡੀ ਛਾਂ ਬਖਸ਼ਦੇ, ਲੈਂਦੇ ਨਾ ਕੋਈ ਮੁੱਲ। ਠੰਡੀ ਠੰਡੀ ਛਾਂ ਬਖਸ਼ਦੇ, ਲੈਂਦੇ ਨਾ ਕੋਈ ਮੁੱਲ। ਸਾਡੀ ਖਾਲੀ ਝੋਲੀ ਭਰ ਦਿੰਦੇ ਮਿੱਠੇ ਫੁੱਲ ਫਲ।
ਜੀ।
ਰੁੱਖਾਂ ਕਰਕੇ ਮਹਿਕੇ ਸਾਡਾ ਇਹ ਸੋਹਣਾ ਸੰਸਾਰ, ਰੁੱਖਾਂ ਕਰਕੇ ਮਹਿਕੇ ਸਾਡਾ ਇਹ ਸੋਹਣਾ ਸੰਸਾਰ। ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ।
ਜੀ, ਬਹੁਤ ਖੂਬ।
ਰਾਹਗੀਰਾਂ ਨੂੰ ਕੋਲ ਬਿਠਾਉਂਦੇ ਪੰਛੀਆਂ ਦੇ ਵੀ ਸਹਾਰੇ, ਰਾਹਗੀਰਾਂ ਨੂੰ ਕੋਲ ਬਿਠਾਉਂਦੇ ਪੰਛੀਆਂ ਦੇ ਵੀ ਸਹਾਰੇ। ਚਾਰੇ ਪਾਸੇ ਹਰਿਆਲੀ ਨਾਲ ਬਣਦੇ ਅਜਬ ਨਜ਼ਾਰੇ।
ਜੀ।
ਉੱਥੇ ਕੁਦਰਤ ਹੱਸਦੀ ਜਿੱਥੇ ਰੁੱਖਾਂ ਦੀ ਭਰਮਾਰ। ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ।
ਵਾਹ ਜੀ ਵਾਹ।
ਬਚਪਨ ਜਵਾਨੀ ਤੇ ਬੁਢਾਪਾ ਰੁੱਖਾਂ ਸੰਗ ਹੰਢਾਓ, ਬਚਪਨ ਜਵਾਨੀ ਤੇ ਬੁਢਾਪਾ ਰੁੱਖਾਂ ਸੰਗ ਹੰਢਾਓ। ਆਪਣੇ ਹੱਥੀਂ ਜੀਵਨ ਵਿੱਚ ਇੱਕ ਰੁੱਖ ਜ਼ਰੂਰ ਉਗਾਓ।
ਬਿਲਕੁਲ।
ਹਰਿਆਲੀ ਦੇ ਲੇਖੇ ਲਾਏ ਜ਼ਿੰਦਗੀ ਦਿਓ ਗੁਜ਼ਾਰ। ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ।
ਵਾਹ ਜੀ ਵਾਹ।
ਦਰਖਤਾਂ ਦੀ ਘਾਟ ਕਾਰਨ ਚੱਕਰ ਸਾਰਾ ਰੁਕਦਾ, ਉੱਪਰੋਂ ਥੱਲਿਓਂ ਚਾਰੇ ਪਾਸੇ ਪਾਣੀ ਜਾਵੇ ਮੁੱਕਦਾ।
ਜੀ।
ਸਾਡੇ ਭਵਿੱਖ ਉੱਤੇ ਵਿਵੇਕ ਛਾ ਜਾਵੇਗਾ ਅੰਧਕਾਰ। ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ। ਰੁੱਖ ਵੀ ਨੇ ਧਰਤੀ ਦੇ ਜਾਏ, ਵੰਡਦੇ ਸਭ ਨੂੰ ਪਿਆਰ। ਧੰਨਵਾਦ।
ਜੀ ਜੀ ਬਿਲਕੁਲ ਜੀ, ਬਹੁਤ ਖੂਬ ਜੀ, ਬਹੁਤ ਖੂਬ, ਬਹੁਤ ਵਧੀਆ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ। ਸੋ ਦਰਸ਼ਕੋ, ਤੁਸੀਂ ਚੱਲਦੇ ਲਾਈਵ ਨੂੰ ਲਾਈਕ ਕਰਨਾ ਤੇ ਤੁਸੀਂ ਵੀ ਆਪਣੇ ਜਿਹੜੇ ਕਮੈਂਟ ਆ ਉਹ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਨੇ ਆ।
ਹਾਂਜੀ।
ਸੋ ਵਿਵੇਕ ਜੀ, ਹਰ ਵਾਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਹੁਣ ਮੌਨਸੂਨ ਵੀ ਆ ਜਾਣੀ ਆ, ਸੋ ਬੜੀਆਂ ਸੰਸਥਾਵਾਂ, ਬੜੇ ਸਮਾਜ ਸੇਵੀ ਲੋਕਾਂ ਨੇ ਜਿਹੜੇ ਰੁੱਖ ਆ ਉਹ ਲਗਾਉਣੇ ਨੇ, ਪਰ ਕਈ ਵਾਰੀ ਅਸੀਂ ਨਾ ਇੱਕ ਰੁੱਖ ਲਗਾ ਕੇ ਸਿਰਫ ਇੱਕ ਫੋਟੋ ਤੱਕ ਸੀਮਿਤ ਹੋ ਜਾਂਦੇ ਆ, ਉਸ ਤੋਂ ਬਾਅਦ ਉਸ ਰੁੱਖ ਦੀ ਸੰਭਾਲ ਜਾਂ ਉਸ ਨੂੰ ਪਾਣੀ ਨਹੀਂ ਪੈਂਦਾ।
ਹੂੰ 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 ਹੂੰ
ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਵੀ ਰੁੱਖ ਭਾਵੇਂ ਆਪਾਂ ਘੱਟ ਲਾ ਲਈਏ ਪਰ ਘੱਟੋ ਘੱਟ ਸੰਭਾਲ ਉਹਨਾਂ ਦੀ ਕਰ ਲਈਏ?
ਵੇਖੋ ਜੀ, ਇਹ ਤਾਂ ਉਹ ਗੱਲ ਬਣੀ ਆ ਵੀ ਜਿਵੇਂ ਆਪਾਂ ਕਈ ਵਾਰੀ ਦੇਖਦੇ ਹਾਂ, ਟੀਵੀ ਤੇ ਵੀ ਵੇਖਦੇ ਹਾਂ, ਅਖਬਾਰ ਤੇ ਵੀ ਵੇਖਦੇ ਹਾਂ, ਸੋਸ਼ਲ ਮੀਡੀਆ ਤੇ ਵੇਖਦੇ ਹਾਂ ਵੀ ਉਹ ਕਿਸੇ ਗਰੀਬ ਨੂੰ ਉਹ ਦੋ ਕੇਲੇ ਦਾਨ ਕਰਦੇ ਆ ਤੇ ਵੀਹ ਜਾਣੇ ਫੋਟੋ ਖਿਚਾਉਣ ਵਾਲੇ ਕੋਲ ਆ ਜਾਂਦੇ, ਤੇ ਉਹ ਐਂ ਲੱਗਦਾ ਵੀ ਜਿਵੇਂ ਵੀ ਬੜੇ ਇਹਨਾਂ ਨੇ ਜੀ ਦਾਨ ਪੁੰਨ ਕੀਤਾ।
ਜੀ ਜੀ ਬਿਲਕੁਲ। ਹੂੰ।
ਇਹੀ ਹਾਲਤ ਜਿਹੜੀ ਆ ਰੁੱਖਾਂ ਬਾਰੇ ਆ।
ਜੀ।
ਦਰਖਤ ਲਾਉਣ ਦਾ ਸੁਨੇਹਾ ਸਰਕਾਰ ਵੀ ਦਿੰਦੀ ਆ, ਸਮਾਜਿਕ ਸੰਗਠਨ ਵੀ ਦਿੰਦੇ ਆ, ਪਰ ਉਹ ਸਾਰਾ ਜਿਵੇਂ ਤੁਸੀਂ ਆਪ ਹੀ ਪਹਿਲੋਂ ਗੱਲ ਕਰ ਦਿੱਤੀ ਵੀ ਇਹ ਸਾਰਾ ਇੱਕ ਪ੍ਰਚਾਰ ਜਿਹਾ ਹੋ ਜਾਂਦਾ।
ਜੀ। ਜੀ।
ਉਹਦੇ ਨਾਲੋਂ ਤਾਂ ਜ਼ਰੂਰੀ ਇਹ ਆ ਵੀ ਭਾਵੇਂ ਤੁਸੀਂ ਜੇ ਤੁਹਾਡਾ ਟੀਚਾ ਪੰਜ ਸੌ ਰੁੱਖ ਲਾਉਣ ਦਾ ਨਾ, ਤੇ ਤੁਸੀਂ ਦੋ ਸੌ ਰੁੱਖ ਹੀ ਲਾ ਦਿਓ, ਤੇ ਪਰ ਉਹਨਾਂ ਰੁੱਖਾਂ ਦੀ ਦੇਖਭਾਲ ਕਰੋ।
ਬਿਲਕੁਲ ਜੀ।
ਉਹਨਾਂ ਰੁੱਖਾਂ ਨੂੰ ਸਮੇਂ ਸਿਰ ਪਾਣੀ ਪਾਓ, ਉਹਨਾਂ ਰੁੱਖਾਂ ਨੂੰ ਆਵਾਰਾ ਜਿਹੜੇ ਡੰਗਰ ਫਿਰਦੇ ਉਹਨਾਂ ਤੋਂ ਬਚਾਓ, ਠੀਕ ਹੈ।
ਜੀ ਜੀ। ਜੀ।
ਤੇ ਉਹਨਾਂ ਰੁੱਖਾਂ ਦੇ ਆਲੇ ਦੁਆਲੇ ਵਾੜ ਰੱਖੋ ਤੇ ਸਮੇਂ-ਸਮੇਂ ਤੇ ਉਹਨਾਂ ਦੀ ਨਿਗਰਾਨੀ ਰੱਖੋ ਵੀ ਉਹ ਵਾਧਾ ਫੁੱਲਦਾ ਵਾ ਕਿਸ ਤਰ੍ਹਾਂ ਵਾ। ਜਿਵੇਂ ਜਿਵੇਂ ਵਾਧਾ ਫੁੱਲਦਾ ਉਹ ਹੀ ਉਹਨੂੰ ਸੁਰੱਖਿਆ ਚਾਹੀਦੀ ਹੁੰਦੀ ਹੈ। ਤੇ ਇਸ ਕਰਕੇ ਮੇਰੀ ਤਾਂ ਸਮਾਜ ਸੇਵੀ ਸੰਗਠਨਾਂ ਨੂੰ, ਸਰਕਾਰ ਨੂੰ ਜਾਂ ਜਿਹੜੇ ਵਾਤਾਵਰਨ ਪ੍ਰੇਮੀ ਆ, ਜਿਹੜੇ ਰੁੱਖ ਲਾਉਂਦੇ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਰੁੱਖ ਘੱਟ ਲਾ ਲਓ, ਪਰ ਉਹਨਾਂ ਦੀ ਹਿਫਾਜ਼ਤ ਕਰੋ ਤੇ ਉਹਨਾਂ ਨੂੰ ਬਚਾਓ।
ਜੀ ਬਿਲਕੁਲ। ਜੀ। ਬਿਲਕੁਲ ਜੀ। ਸਹੀ ਗੱਲ ਹੈ ਜੀ।
ਹੁਣ ਤੁਸੀਂ ਜਿਵੇਂ ਖੇਤੀਬਾੜੀ ਨਾਲ ਸੰਬੰਧਿਤ ਹੋ, ਠੀਕ ਹੈ ਜੀ, ਤੁਸੀਂ ਖੇਤਾਂ 'ਚ ਵੀ ਮਤਲਬ ਕਿ ਅੱਗੇ ਆਪਾਂ ਪਹਿਲੀਆਂ ਜਦ ਵੇਖਦੇ ਹੁੰਦੇ ਸੀ ਵੀ ਦਰਖਤ ਬੰਬੀ ਹੁੰਦੀ ਸੀ, ਬੋਰ ਕੀਤਾ ਹੁੰਦਾ ਸੀ, ਉਹਦੇ ਆਲੇ ਦੁਆਲੇ ਥੋੜ੍ਹੀ ਬਹੁਤੀ ਥਾਂ ਛੱਡੀ ਹੁੰਦੀ ਸੀਗੀ ਤੇ ਉੱਥੇ ਰੁੱਖ ਲੱਗੇ ਹੁੰਦੇ ਸੀ, ਮੰਜੀ ਡੱਠੀ ਹੁੰਦੀ ਸੀ, ਕੋਈ ਰਾਹਗੀਰ ਵੀ ਆ ਕੇ ਬਹਿ ਜਾਂਦਾ ਸੀ।
ਕੱਲ ਜੀ। ਹਾਂਜੀ। ਜੀ ਜੀ।
ਜਿਹੜਾ ਜੱਟ ਜ਼ਿਮੀਂਦਾਰ ਜਾਂ ਉਹਦੇ ਕਾਮੇ ਕੰਮ ਕਰਦੇ ਹੁੰਦੇ ਸੀ, ਉਹ ਵੀ ਉੱਥੇ ਛਾਂ ਥੱਲੇ ਆ ਕੇ ਬਹਿ ਕੇ ਰੋਟੀ ਪਾਣੀ ਖਾ ਲੈਂਦੇ ਸੀ, ਮੂੰਹ ਹੱਥ ਧੋ ਲਿਆ, ਦਸ ਮਿੰਟ ਆਰਾਮ ਕਰ ਲਿਆ।
ਬਿਲਕੁਲ ਜੀ ਬਿਲਕੁਲ।
ਪਰ ਹੁਣ ਤੁਸੀਂ ਆਪ ਵੇਖੋ, ਤੁਹਾਨੂੰ ਕਿਸੇ ਵੀ ਖੇਤ ਦੇ ਵਿੱਚ ਇਹ ਇੰਨੀ ਵੀ ਥਾਂ ਨਹੀਂ ਮਿਲੂਗੀ।
ਨਹੀਂ ਨਹੀਂ ਜੀ, ਕਈ ਤਾਂ ਇਹੋ ਜਿਹੇ ਖੇਤ ਆ ਬੰਬੀਆਂ ਜਿੱਥੇ ਜਮਾਂ ਹੀ ਨਹੀਂ ਦਰਖਤ ਹੈ ਨਹੀਂ ਕੋਈ।
ਸਾਰੇ ਖੇਤ ਦੂਰ ਦੂਰ ਤੱਕ। ਹਾਂ ਹਾਂ, ਹਾਂਜੀ ਹਾਂਜੀ। ਤੇ ਆਪਾਂ ਨੂੰ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਪਊਗਾ ਵੀ ਚਲੋ ਆਪਾਂ ਹੋਰ ਨਹੀਂ ਕੁਛ ਕਰ ਸਕਦੇ ਤੇ ਆਪਾਂ ਜਿਹੜੇ ਆਪਾਂ ਕਿਸਾਨ ਵੀਰ ਆ ਜਾਂ ਹੋਰ ਆਪਣੇ ਦੋਸਤ ਮਿੱਤਰ ਆ, ਉਹਨਾਂ ਨੂੰ ਆਪਾਂ ਇਹ ਬੇਨਤੀ ਕਰ ਸਕਦੇ ਹਾਂ ਵੀ ਰੁੱਖਾਂ ਨੂੰ ਲਾਓ ਤੇ ਉਹਨਾਂ ਦੀ ਹਿਫਾਜ਼ਤ ਕਰੋ।
ਜੀ।
ਤੇ ਉਹੋ ਜਿਹਾ ਜਿਹੜਾ ਪੁਰਾਣਾ ਵਾਤਾਵਰਨ ਪੰਜਾਬ ਦੇ ਵਿੱਚ ਹਰਿਆਲੀ ਵਾਲਾ ਸੀਗਾ, ਉਹਨੂੰ ਫਿਰ ਆਪਾਂ ਇੱਥੇ ਲੈ ਕੇ ਆਈਏ ਪੰਜਾਬ।
ਜੀ ਬਿਲਕੁਲ। ਦੁਬਾਰਾ ਫੇਰ ਪੰਜਾਬ ਜਿਹੜਾ ਹਰਿਆ ਭਰਿਆ ਪੰਜਾਬ ਜਿਹੜਾ ਸਾਡਾ ਦਿਸੇ।
ਹਾਂਜੀ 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 ਹਾਂਜੀ
ਸੋ ਜਿਵੇਂ ਆਪਣੇ ਤਿੰਨ ਕਰੋੜ ਦੇ ਲਗਭਗ ਪੰਜਾਬ ਦੀ ਜਿਹੜੀ ਆਬਾਦੀ ਆ, ਜੇ ਹਰ ਸਾਲ ਹਰ ਇੱਕ ਵਿਅਕਤੀ ਇੱਕ ਵੀ ਰੁੱਖ ਲਾਵੇ, ਘੱਟੋ ਘੱਟ ਆਪਦੇ ਜਨਮ ਦਿਨ ਤੇ ਇੱਕ ਰੁੱਖ ਲਾ ਲਵੇ, ਤਾਂ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਹਰਿਆ ਭਰਿਆ ਪੰਜਾਬ ਸਾਡਾ ਹੋ ਸਕਦਾ ਵਾ।
ਹਾਂਜੀ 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 ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ। ਹੁਣ ਪਾਰਕਾਂ ਵਾ, ਪਾਰਕਾਂ ਦੇ ਵਿੱਚ ਉਹ ਸਜਾਵਟੀ ਬੂਟੇ ਲਾ ਰਹੇ ਆ, ਠੀਕ ਹੈ। ਸਜਾਵਟੀ ਬੂਟਿਆਂ ਨਾਲੋਂ ਜ਼ਰੂਰੀ ਆ ਉੱਥੇ ਛਾਂਦਾਰ ਰੁੱਖ ਲਾਏ ਜਾਣ।
ਜੀ।
ਛਾਂਦਾਰ ਰੁੱਖਾਂ ਦੇ ਨਾਲ ਉੱਥੇ ਪੰਛੀ ਵੀ ਆਉਣਗੇ, ਫਿਰ ਉੱਥੇ ਜਿਹੜੇ ਬੱਚੇ ਖੇਡਦੇ ਆ ਜਾਂ ਕੋਈ ਕੋਈ ਜਾ ਕੇ ਕੋਈ ਉੱਥੇ ਦਸ ਮਿੰਟ ਬਹਿ ਸਕਦਾ, ਉਹਨੂੰ ਛਾਂ ਮਿਲ ਸਕਦੀ ਹੈ।
ਜੀ।
ਤੇ ਇਹ ਜ਼ਰੂਰੀ ਆ ਵੀ ਆਪਾਂ ਇਹਨਾਂ ਗੱਲਾਂ ਦਾ ਰੁੱਖਾਂ ਰੁੱਖ ਲਾਉਣ ਵੇਲੇ, ਦਰਖਤ ਲਾਉਣ ਵੇਲੇ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖੀਏ।
ਜੀ ਜੀ, ਤੁਹਾਡੀ ਗੱਲ ਸਹੀ ਆ। ਜਿਹੜੇ ਆਪਣੇ ਵਿਰਾਸਤੀ ਰੁੱਖ ਸੀ ਉਹ ਤਾਂ ਖਤਮ ਹੀ ਹੋਣ ਦੇ ਕਿਨਾਰੇ, ਜਿਵੇਂ ਆਪਾਂ ਬਾਕੀ ਵਿਰਾਸਤ ਭੁੱਲੀ ਜਾ ਰਹੇ ਆ, ਉਵੇਂ ਆਪਣੀ ਜਿਹੜੇ ਵਿਰਾਸਤੀ ਰੁੱਖ ਆ ਉਹ ਵੀ ਹੁਣ ਘੱਟ ਦਿਖਦੇ ਆ।
ਹਾਂਜੀ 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 ਹਾਂਜੀ।
ਟਾਹਲੀਆਂ, ਕਿੱਕਰਾਂ, ਨਿੰਮਾਂ, ਜਿਹੜੀਆਂ ਪੁਰਾਣੇ ਪਹਿਲਾਂ ਦਰਖਤ ਹੁੰਦੇ ਸੀਗੇ, ਹੁਣ ਨਵੇਂ ਆ ਗਏ। ਜਿਵੇਂ ਰੋਡ, ਵੱਡੇ ਰੋਡ ਬਣ ਗਏ ਆ, ਹਾਈਵੇ, ਉਹਨਾਂ ਦੇ ਵਿਚਾਰੇ ਫੁੱਟਪਾਥ ਆ, ਉੱਥੇ ਵੀ ਨਵੇਂ ਵੈਰਾਈਟੀਆਂ ਆ ਗਈਆਂ ਜੀ, ਉਹ ਲਾ ਰਹੇ ਆ ਉੱਥੇ।
ਹੁਣ ਮੈਂ ਤੁਹਾਨੂੰ ਇੱਕ ਆਪਦੀ ਕੋਈ ਗੱਲ ਸੁਣਾਉਣਾ ਵਾ। ਸਾਡੇ ਘਰ ਦੇ ਥੋੜ੍ਹੀ ਕੁ ਦੂਰ ਹੀ ਫਿਰਨੀ ਆ, ਉਹ ਫਿਰਨੀ ਤੋਂ ਗਾਂਹ ਅੱਗੇ ਇੱਕ ਥੋੜ੍ਹੀ ਜਿਹੀ ਸੜਕ ਜਿਹੜੀ ਜਾ ਕੇ ਵੱਡੀ ਸੜਕ ਨਾਲ ਮਿਲਦੀ ਆ, ਅੰਮ੍ਰਿਤਸਰ ਰੋਡ ਨੂੰ।
ਜੀ।
ਤੇ ਉੱਥੇ ਅਸੀਂ ਨਿੱਕੇ ਹੁੰਦੇ ਤੋਂ ਦੇਖਦੇ ਹੁੰਦੇ ਸੀ ਵੀ ਉੱਥੇ ਉਹ ਮੋੜ ਦੇ ਉੱਤੇ ਨਾ ਇੱਕ ਪਿੱਪਲ ਦਾ ਦਰਖਤ ਲੱਗਾ ਹੁੰਦਾ ਸੀਗਾ।
ਜੀ।
ਤੇ ਉੱਥੇ ਕੋਈ ਲੋਕੀ ਬਹਿ ਬੂ ਵੀ ਜਾਂਦੇ ਸੀਗੇ, ਕੋਈ ਕਾਮਾ ਵੀ ਆ ਕੇ ਬਹਿ ਜਾ, ਜਿਹੜਾ ਮਾੜਾ ਮੋਟਾ ਕੋਈ ਕੰਮ ਕੁੰਮ ਕਰਦਾ ਕੋਈ, ਉਹਨੇ ਆ ਕੇ ਉੱਥੇ ਬਹਿ ਜਾਣਾ, ਲੋਕਾਂ ਨੂੰ ਉੱਥੇ ਕੰਮ ਕੁੰਮ ਕਰਵਾ ਲੈਣੇ।
ਹਾਂਜੀ।
ਤੇ ਸਾਡਾ ਵੀ ਹੁੰਦਾ ਸੀਗਾ ਜੇ ਅਸੀਂ ਉੱਥੇ ਖੇਡਦੇ ਹੁੰਦੇ ਸੀ ਗਲੀ 'ਚ, ਲੈ ਵੀ ਉਹ ਪਿੱਪਲ ਤੀਕਰ ਭੱਜਣਾ ਬਈ ਸਾਰਿਆਂ ਨੇ, ਵੇਖਦੇ ਪਹਿਲੋਂ ਕੌਣ ਭੱਜਦਾ, ਤੇ ਅਸੀਂ ਉੱਥੇ ਤੱਕ ਰੇਸਾਂ ਲਾਉਣੀ।
ਜੀ ਜੀ ਜੀ।
ਫਿਰ ਕਿਸੇ ਮਹਿਮਾਨ ਨੇ ਸਾਡੇ ਘਰੇ ਆਉਣਾ ਤੇ ਅਸੀਂ ਉਹਨੂੰ ਰਾਹ ਦੱਸਣਾ ਵੀ ਤੁਸੀਂ ਐ ਕਰੀ, ਉਹ ਜਿੱਥੇ ਪਿੱਪਲ ਆ ਨਾ ਉੱਥੋਂ ਮੋੜ ਮੁੜ ਜੀ, ਉਹ ਜਿਹੜੀ ਜਿਹੜਾ ਰਾਹ ਉਹ ਸਿੱਧਾ ਸਾਡੇ ਘਰ ਨੂੰ ਉਤਰਦਾ।
ਜੀ। ਜੀ।
ਉਹ ਇੱਕ ਨਿਸ਼ਾਨੀ ਜਿਹੀ ਬਣੀ ਹੋਈ ਸੀ।
ਬਿਲ ਜੀ ਜੀ ਜੀ।
ਤੇ ਆ ਪਿੱਛੇ ਜੇ ਉਹ ਅੰਮ੍ਰਿਤਸਰ ਸੜਕ ਜਿਹੜੀ ਆ ਉਹ ਸਰਕਾਰ ਨੇ ਚੌੜੀ ਕੀਤੀ ਤੇ ਉਹਨੂੰ ਵਨ ਵੇ ਟ੍ਰੈਫਿਕ ਕੀਤਾ, ਸ਼ਹਿਰ ਯਾਨੀ ਕਿ ਵੱਡਾ ਹੋਣ ਕਰਕੇ ਤੇ ਉੱਥੇ ਵਨ ਵੇ ਟ੍ਰੈਫਿਕ ਉਹਨਾਂ ਨੇ ਚਾਲੂ ਕਰਤਾ, ਸੜਕ ਚੌੜੀ ਕਰਕੇ ਵਿੱਚ ਬੈਰੀਕੇਡ ਜੇ ਬਣਾ ਦਿੱਤੇ।
ਜੀ।
ਤੇ ਉਹ ਜਿਹੜਾ ਸੀਗਾ ਨਾ ਰੁੱਖ, ਉਹ ਜਿਹੜਾ ਪਿੱਪਲ ਸੀਗਾ, ਉਹ ਉਹਨਾਂ ਨੇ ਵੱਢ ਦਿੱਤਾ।
ਹਾਂਜੀ।
ਉਹ ਮੈਂ ਹੁਣ ਉਸ ਚੀਜ਼ ਨੂੰ ਨੋਟ ਕਰ ਰਿਹਾ ਸੀਗਾ, ਉਹ ਵੇਖ ਰਿਹਾ ਸੀਗਾ।
ਅੱਛਾ, ਬਹੁਤ ਮਾੜੀ ਗੱਲ ਹੈ। ਜੀ।
ਮੈਂ ਜਦੋਂ ਕਿਤੇ ਉੱਥੋਂ ਲੰਘਦਾ ਲੱਗਦਾ, ਮੈਨੂੰ ਲੱਗਦਾ ਮੈਂ ਕਿਹਾ ਇਹ ਰੁੱਖ ਵੀ ਯਾਰ ਸੜਕ ਵਾਲਿਆਂ ਨੇ ਲੈ ਜਾਣਾ ਵਾ।
ਜੀ।
ਤੇ ਪਰ ਮੈਂ ਆਪਦੀ ਇੱਕ ਬੇਨਤੀ ਕਰਦਾ ਤੁਹਾਨੂੰ ਵੀ ਮੈਂ ਇਕੱਲਾ ਬੇਬਸ ਜਿਹਾ ਸੀਗਾ, ਵੀ ਮੈਂ ਹੁਣ ਕਿਹਨੂੰ ਕਵਾਂ ਹੈਂ ਵੀ ਇਹ ਰੁੱਖ ਨੂੰ ਨਾ ਪੱਟੋ।
ਹੂੰ। ਜੀ।
ਹਾਲਾਂਕਿ ਉੱਥੋਂ ਦੇ ਜਿਹੜੇ ਦੁਕਾਨਦਾਰ ਆ, ਵਰਕਸ਼ਾਪਾਂ ਵਾਲੇ ਬੈਠੇ ਸੀਗੇ, ਫਰਜ਼ ਉਹਨਾਂ ਦਾ ਬਣਦਾ ਸੀ ਵੀ ਉਹ ਇਕੱਠੇ ਹੁੰਦੇ, ਉਹ ਇਕੱਠੇ ਹੋ ਕੇ ਰੋਡ ਸੜਕ ਵਾਲੇ ਮਹਿਕਮੇ ਨੂੰ ਕਹਿੰਦੇ, ਠੇਕੇਦਾਰ ਨੂੰ ਕਹਿੰਦੇ ਵੀ ਭਰਾਵਾ ਤੂੰ ਇੰਨੀ ਕੁ ਥਾਂ ਸਾਡੀ ਛੱਡ ਦੇ। ਉਹ ਰੁੱਖ ਦਾ ਕੋਈ ਸੜਕ ਦੇ ਵਿੱਚ ਕੋਈ ਰੁਕਾਵਟ ਨਹੀਂ ਸੀਗੀ, ਸਗੋਂ ਉੱਥੇ ਜਿਹੜਾ ਮੋੜ ਸੀਗਾ ਉਹਦੀ ਸਜਾਵਟ ਜੀ ਬਣ ਜਾਣੀ ਸੀ, ਉੱਥੇ ਬਣਾ ਦਿੰਦੇ ਨਾ ਥੋੜਾ ਜਿਹਾ, ਤੇ ਉਹ ਸਗੋਂ ਦੋ ਟ੍ਰੈਫਿਕ ਜਿਹਾ ਬਣਿਆ, ਕੋਈ ਐ ਦੀ ਲੰਘ ਜਾਂਦਾ, ਕੋਈ ਐ ਨਹੀਂ ਲੰਘ ਜਾਂਦਾ, ਠੀਕ ਹੈ, ਉਹਦੀ ਕੋਈ ਰੁਕਾਵਟ ਨਹੀਂ ਸੀ।
ਬਿਲਕੁਲ ਜੀ। ਬਿਲ ਹਾਂਜੀ ਹਾਂਜੀ। ਜੀ ਜੀ।
ਪਰ ਉਹ ਕਿਸੇ ਨੇ ਉਸ ਗੱਲ ਦੀ ਆਵਾਜ਼ ਨਹੀਂ ਉਠਾਈ, ਨਾ ਮੈਂ ਕਿਸੇ ਨੂੰ ਕਹਿ ਸਕਿਆ। ਆਪਦੀ ਮਤਲਬ ਚੁੱਪ ਹੀ ਆ, ਮੈਂ ਵੇਖਦਾ ਜ਼ਰੂਰ ਰਿਹਾ। ਉਹ ਜਿਵੇਂ ਕਹਿੰਦੇ ਮੇਰੇ ਸਾਹਮਣੇ ਕੋਈ ਕਤਲ ਹੁੰਦਾ ਪਿਆ, ਮੈਂ ਵੇਖਦਾ ਰਿਹਾ ਪਰ ਮੈਂ ਬੋਲ ਨਾ ਸਕਿਆ। ਤੇ ਐਵੇਂ ਹੀ ਮਤਲਬ ਕਿ ਕੋਈ ਉੱਥੇ ਲੋਕਾਂ ਨੇ ਵੀ ਕੋਈ ਆਲੇ ਆਂਢ ਗੁਆਂਢ ਨੇ, ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਸੀ, ਜਿਨ੍ਹਾਂ ਨੂੰ ਰੁੱਖ ਦੇ ਨਾਲ ਆਸਰਾ ਸੀ, ਜਿਨ੍ਹਾਂ ਨੂੰ ਛਾਂ ਦਿੰਦਾ ਸੀ, ਉਹਨਾਂ ਨੇ ਵੀ ਨਹੀਂ ਕੋਈ ਆਵਾਜ਼ ਚੱਕੀ।
ਬਿਲਕੁਲ ਜੀ।
ਤੇ ਮੈਂ ਹੁਣ ਵੀ ਜਦੋਂ ਕਿਤੇ ਉਸ ਮੋੜ ਤੋਂ ਲੰਘਦਾ ਤੇ ਉਹ ਮੈਨੂੰ ਉਹ ਪਿੱਪਲ ਜਿਹੜਾ ਪੁਰਾਣਾ ਉਹ ਯਾਦ ਆ ਜਾਂਦਾ ਤੇ ਬੜਾ ਮਨ ਜਿਹਾ ਉਦਾਸ ਹੋ ਜਾਂਦਾ।
ਨਹੀਂ ਨਹੀਂ ਜੀ। ਉਵੇਂ ਯਾਦ ਆਉਂਦਾ ਤੁਹਾਨੂੰ, ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ। ਇਹ ਜਿਹੜੇ ਵੱਡੇ ਰੋਡ ਨਿਕਲੇ ਆ, ਹਾਈਵੇ, ਇਹਨਾਂ ਨੇ ਬੜੇ ਦਰਖਤ ਖਾ ਲਏ ਆ ਜੀ। ਆਪਣੇ ਤੁਸੀਂ ਦੇਖਿਆ ਹੋਣਾ ਪਹਿਲਾਂ ਬੁੱਘੀਪੁਰਾ ਤੋਂ ਲੁਹਾਰਾ ਚੌਂਕ ਦੇ ਵਿਚਾਲੇ ਇੱਥੇ ਦਸਾਂਝਾਂ ਪਿੰਡਾਂ ਦੇ ਇੱਥੇ ਇੱਥੇ ਬੋਹੜ ਪਿੱਪਲ ਬੜੇ ਇੱਥੇ ਵੀ ਹੁੰਦੇ ਸੀਗੇ ਉਦੋਂ ਵਾਹਵਾ, ਜਿਹੜੇ ਸੜਕਾਂ ਦੀ ਭੇਟ ਚੜ੍ਹ ਗਏ ਆ ਜੀ।
ਬਹੁਤ ਬਹੁਤ ਜੀ। ਹਾਂਜੀ ਹਾਂਜੀ
ਤੇ
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ ਕੁਝ ਨਵਾਂ ਕੀ ਲਿਖਿਆ ਸੀ ਅੱਜ, ਕਿਸ ਵਿਸ਼ੇ ਤੇ ਅੱਜ ਕੱਲ੍ਹ ਤੁਸੀਂ ਲਿਖ ਰਹੇ ਹੋ?
ਦੇਖੋ ਜੀ, ਮੈਂ ਮੈਂ ਤੁਹਾਨੂੰ ਜਿਹੜੀ ਉਹ ਬੇਨਤੀ ਕੀਤੀ ਹੈ ਤੇ ਮੈਂ ਆਪਣੇ ਉਹੀ ਵਾਤਾਵਰਨ ਤੇ ਹੀ ਲਿਖਦਾ ਵਾਂ, ਬੱਚਿਆਂ ਦੇ ਲਈ ਨਿੱਕੀਆਂ ਨਿੱਕੀਆਂ ਕਵਿਤਾਵਾਂ ਲਿਖਦਾ, ਉਹ ਗਜ਼ਲਾਂ ਵੀ ਲਿਖੀ ਦੀਆਂ, ਗੀਤ ਵੀ ਲਿਖੀ ਦੇ ਆ।
ਜੀ।
ਉਹ ਸਮਝ ਲਓ ਜਿਵੇਂ ਆਪਣੇ ਆਮ ਜਿਵੇਂ ਕਦੇ ਮਹਿਫਲਾਂ ਚ ਜਿੱਥੇ ਬੈਠੇ ਲੇਖਕ ਉੱਥੇ ਸੁਣਾਉਣ ਲਈ। ਪਰ ਜਿਹੜਾ ਮੇਰੀ ਜ਼ਿਆਦਾ ਕਲਮ ਹੈ ਉਹ ਵਾਤਾਵਰਨ ਤੇ ਬੱਚਿਆਂ ਦੇ ਗੀਤਾਂ ਵੱਲ ਜ਼ਿਆਦਾ ਵਾ।
ਜੀ।
ਤੇ ਜੇ ਤੁਸੀਂ ਮੈਨੂੰ ਮੌਕਾ ਦਿਓ ਤੇ ਮੈਂ ਤੁਹਾਨੂੰ ਇੱਕ ਅੱਧੀ ਕਵਿਤਾ ਇਸੇ ਤਰ੍ਹਾਂ ਵੀ ਇਹ ਸੁਣਾ ਦਿੰਦਾ ਵਾਂ, ਜਿਹਦੇ ਵਿੱਚ ਸਾਨੂੰ ਮਤਲਬ ਕਿ ਇਹ ਕੋਈ ਜਿਹਦੇ ਤੇ ਸੇਧ ਮਿਲੇ।
ਬਿਲਕੁਲ। ਬਿਲਕੁਲ ਜੀ, ਆਉਣ ਦਿਓ ਜੀ, ਆਉਣ ਦਿਓ।
ਉਹ ਗੀ ਕਵਿਤਾ ਵਾ ਬੱਚਿਆਂ ਦੀ ਆ, ਉਹਨੂੰ ਬੱਚਿਆਂ ਨੂੰ ਉਹਦੇ ਵਿੱਚੋਂ ਸੇਧ ਮਿਲੇ, ਸੇਧ ਵੀ ਉਹ ਆਪਣਾ ਜਿਹੜਾ ਜੀਵਨ ਆ ਕਿਸ ਤਰ੍ਹਾਂ ਦਾ ਬਣਾਉਣ, ਜਾਂ ਆਪਾਂ ਵੀ ਚਾਹੁੰਦੇ ਆ ਵੀ ਸਾਡੇ ਬੱਚੇ ਕਿਸ ਤਰ੍ਹਾਂ ਦੇ ਅਗਲੇ ਜਿਹੜਾ ਉਹਨਾਂ ਦਾ ਭਵਿੱਖ ਆ ਉਹ ਕਿਸ ਤਰ੍ਹਾਂ ਦਾ ਹੋਵੇ।
ਬਿਲਕੁਲ
ਤੇ ਲਓ ਮੈਂ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ।
ਜੀ ਜੀ ਬਿਲਕੁਲ ਜੀ ਸਰ।
ਜੇ ਰੁੱਖਾਂ ਵਾਂਗ ਹੈ ਸੁੰਦਰ ਜੀਵਨ ਬਣਾਉਣਾ, ਜੇ ਫੁੱਲਾਂ ਵਾਂਗ ਹੈ ਸੁੰਦਰ ਜੀਵਨ ਬਣਾਉਣਾ, ਬੱਚਿਓ ਸਿੱਖੋ ਸਦਾ ਹੱਸਣਾ ਤੇ ਹਸਾਉਣਾ।
ਜੀ।
ਜੇ ਫੁੱਲਾਂ ਵਾਂਗ ਹੈ ਸੁੰਦਰ ਜੀਵਨ ਬਣਾਉਣਾ, ਬੱਚਿਓ ਸਿੱਖੋ ਸਦਾ ਹੱਸਣਾ ਤੇ ਹਸਾਉਣਾ। ਪਿਆਰ ਵਾਲੀ ਮਹਿਕ ਨੂੰ ਦਿਲਾਂ 'ਚ ਵਸਾਓ, ਪਿਆਰ ਵਾਲੀ ਮਹਿਕ ਨੂੰ ਦਿਲਾਂ 'ਚ ਵਸਾਓ, ਆਪਣੇ ਰੰਗ ਆਪਣੇ ਤੇ ਚੰਗੀਆਂ ਆਦਤਾਂ ਦਾ ਚੜਾਓ। ਤੁਸਾਂ ਨੇ ਹੀ ਘਰ ਦਾ ਹੈ ਵਿਹੜਾ ਮਹਿਕਾਉਣਾ, ਜੇ ਫੁੱਲਾਂ ਵਰਗਾ ਵਾਂਗ ਹੈ ਸੁੰਦਰ ਜੀਵਨ ਬਣਾਓ।
ਜੀ।
ਜਾਤ ਪਾਤ ਤੇ ਧਰਮ ਦੇ ਤੋੜ ਦਿਓ ਘੇਰੇ, ਜਾਤ ਪਾਤ ਤੇ ਧਰਮ ਦੇ ਤੋੜ ਦਿਓ ਘੇਰੇ, ਬਣ ਕੇ ਸੂਰਜ ਲਿਆਉਣੇ ਨਵੇਂ ਸਵੇਰੇ।
ਜੀ।
ਬਣ ਤਾਰੇ ਅਸਮਾਨੀ ਨਾਮ ਹੈ ਚਮਕਾਉਣਾ, ਜੇ ਫੁੱਲਾਂ ਵਾਂਗ ਸੁੰਦਰ ਜੀਵਨ ਹੈ ਬਣਾਉਣਾ।
ਵਾਹ ਜੀ ਵਾਹ।
ਦਿਲ 'ਚ ਵਸਾ ਕੇ ਰੱਖੋ ਆਪਣੇ ਨਿਸ਼ਾਨੇ ਨੂੰ, ਦਿਲ 'ਚ ਵਸਾ ਕੇ ਰੱਖੋ ਆਪਣੇ ਨਿਸ਼ਾਨੇ ਨੂੰ, ਨਵੀਆਂ ਰਾਹਾਂ ਦਿਖਾਓ ਹੁਣ ਇਸ ਜ਼ਮਾਨੇ ਨੂੰ। ਮੰਜ਼ਿਲ ਵੱਲ ਕਦਮਾਂ ਨੂੰ ਸਦਾ ਹੈ ਵਧਾਉਣਾ, ਜੇ ਫੁੱਲਾਂ ਵਾਂਗ ਸੁੰਦਰ ਜੀਵਨ ਹੈ ਬਣਾਉਣਾ।
ਵਾਹ ਜੀ, ਬਹੁਤ ਖੂਬ।
ਦੇਸ਼ ਨੂੰ ਬਹੁਤ ਤੁਹਾਡੇ ਉੱਤੇ ਮਾਣ ਬੱਚਿਓ, ਦੇਸ਼ ਨੂੰ ਬਹੁਤ ਤੁਹਾਡੇ ਉੱਤੇ ਮਾਣ ਬੱਚਿਓ, ਤਿਰੰਗੇ ਦੀ ਵਿਸ਼ਵ ਵਿੱਚ ਉੱਚੀ ਕਰੋ ਸ਼ਾਨ ਬੱਚਿਓ।
ਜੀ। ਜੀ।
ਕੁਰਬਾਨੀ ਦਾ ਜਜ਼ਬਾ ਵਿਵੇਕ ਮਨ 'ਚ ਵਸਾਉਣਾ, ਜੇ ਫੁੱਲਾਂ ਵਾਂਗ ਹੈ ਸੁੰਦਰ ਜੀਵਨ ਬਣਾਉਣਾ, ਬੱਚਿਓ ਸਦਾ ਸਿੱਖੋ ਹੱਸਣਾ ਤੇ ਹਸਾਉਣਾ। ਵੀ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਕਵਿਤਾਵਾਂ ਜਿਹੜੀਆਂ ਅਕਸਰ ਮੇਰੀਆਂ ਅਖਬਾਰਾਂ ਵਿੱਚ ਛਪਦੀਆਂ ਵੀ ਰਹਿੰਦੀਆਂ, ਵੀ ਉਹਨਾਂ ਦੇ ਵਿੱਚ ਕੋਈ ਸੰਦੇਸ਼ ਹੋਵੇ, ਕੋਈ ਗੱਲ ਹੋਵੇ ਜਿਹੜੀ ਬੱਚੇ ਉਹ ਸਮਝਣ।
ਜੀ। ਬਹੁਤ ਬਿਲਕੁਲ ਜੀ।
ਹਾਂਜੀ।
ਨਹੀਂ ਨਹੀਂ, ਬਹੁਤ ਵਧੀਆ ਜੀ, ਤੁਸੀਂ ਜੋ ਵੀ ਕੁ- ਕੁਝ ਲਿਖ ਰਹੇ ਹੋ, ਤੁਸੀਂ ਸਮਾਜ ਦੇ ਵਿੱਚ ਬਹੁਤ ਵਧੀਆ ਉਹ- ਉਹਦਾ ਚੰਗਾ ਹੀ ਪ੍ਰਭਾਵ ਜਾ ਰਿਹਾ ਵਾ, ਕਿਉਂਕਿ ਅੱਜ ਦਾ ਸਮਾਂ ਜਿਹੜਾ ਇਹ ਸੋਸ਼ਲ ਮੀਡੀਆ ਦਾ ਸਮਾਂ ਵਾ। ਬੱਚੇ ਵੀ ਜਦੋਂ ਸਕੂਲਾਂ 'ਚੋਂ ਛੁੱਟੀਆਂ ਹੁੰਦੀਆਂ ਨੇ, ਸੋ ਜਿਹੜਾ ਅੱਜ ਦੇ ਅੰਕੜੇ ਦੱਸਦੇ, ਸਭ ਤੋਂ ਵੱਧ ਜਿਹੜਾ ਇਸਤੇਮਾਲ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਬੱਚੇ ਜਿਹੜਾ ਮੋਬਾਇਲ ਫੋਨ ਦਾ ਕਰ ਰਹੇ ਆ, ਜੋ ਬਹੁਤ ਹੀ ਹਾਨੀਕਾਰਕ ਆ ਜੀ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇਹ ਤੁਸੀਂ ਜਿਹੜੀ ਮੋਬਾਈਲ ਦੀ ਗੱਲ ਤੋਰੀ ਆ, ਉਹਦੇ ਵਿੱਚ ਮੋਬਾਇਲ ਦੇ ਜਿਵੇਂ ਅੱਗੇ ਸਾਨੂੰ ਪੜ੍ਹਾਉਂਦੇ ਵੀ ਹੁੰਦੇ ਸੀ, ਕੋਈ ਵੀ ਜਿਵੇਂ ਮੰਨ ਲਓ ਵੀ ਆਪਾਂ ਕਹਿ ਦੇਣਾ ਵੀ ਇਹ ਪਰਬਤ ਆ, ਪਰਬਤਾਂ ਦੇ ਹਾਨੀ ਤੇ ਲਾਭ, ਵੀ ਪਰਬਤਾਂ ਦੇ ਹਾਨੀ ਤੇ ਲਾਭ ਦੱਸੋ।
ਜੀ। ਹੂੰ। ਜੀ।
ਕੋਈ ਜਿਵੇਂ ਕਹਿ ਦਿੰਦੇ ਆ ਵੀ ਤੁਹਾਡੇ ਮਤਲਬ ਕਿ ਕੋਈ ਵੀ ਆਪਣੇ ਜੇ ਕੋਈ ਨਵੀਂ ਚੀਜ਼ ਚੱਲੀ ਆ, ਉਹਦੇ ਹਾਨੀ ਤੇ ਲਾਭ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ। ਇਹ ਜਿਹੜਾ ਮੋਬਾਇਲ ਆ, ਇਹਦੇ ਵੀ ਦੋ ਪਹਿਲੂ ਆ।
ਬਿਲਕੁਲ ਜੀ।
ਜੇ ਤਾਂ ਆਪਾਂ ਨੂੰ ਆ ਜਿਵੇਂ ਹੁਣ ਆਪਾਂ ਬੈਠੇ ਮੁਲਾਕਾਤ ਕਰ ਰਹੇ ਹਾਂ, ਦੇਖੋ ਕਿੰਨਾ ਸੋਹਣਾ ਵਾਤਾਵਰਨ ਬਣਿਆ, ਠੀਕ ਹੈ ਨਾ, ਤੇ ਇਹ ਲੋਕਾਂ ਤੱਕ ਚੰਗਾ ਸੰਦੇਸ਼ ਵੀ ਜਾ ਰਿਹਾ।
ਜੀ।
ਤੇ ਇਹੀ ਮੋਬਾਇਲ ਨੂੰ ਲੈ ਕੇ ਆਪਾਂ ਐਵੇਂ ਬੈਠੇ ਦੀ ਉਂਗਲਾਂ ਮਾਰੀ ਜਾਈਏ, ਉਧਰੋਂ ਆਪਾਂ ਨੂੰ ਘਰ ਦੇ ਆਵਾਜ਼ਾਂ ਦੇਈ ਜਾਣ ਵੀ ਜਾ ਜਾ ਕੇ ਘਰੋਂ ਬਾਹਰੋਂ ਦੁੱਧ ਫੜ ਲਿਆ ਜਾਂ ਜਾ ਕੇ ਘਰੋਂ ਬਾਹਰੋਂ ਕੁਛ ਸਮਾਨ ਫੜ ਲਿਆ, ਤੇ ਆਪਾਂ ਮੋਬਾਇਲ ਤੇ ਵੇਖੀ ਜਾਂਦੇ।
ਜੀ।
ਬੱਚਾ ਵਾ, ਆਪਾਂ ਆਪਾਂ ਨੂੰ ਕਹਿੰਦੇ ਆ ਵੀ ਬੇਟਾ ਸਕੂਲ ਦੇ ਹੁਣ ਛੁੱਟੀਆਂ ਤੇਰੀਆਂ ਥੋੜ੍ਹੀਆਂ ਰਹਿ ਗਈਆਂ ਵਾ ਤੇ ਤੂੰ ਸਕੂਲ ਦਾ ਕੰਮ ਕੁਮ ਨਿਬੇੜ ਲਾ।
ਹੂੰ।
ਉਹ ਬਸ ਜੀ ਮੈਂ ਕਰਦਾ ਜੀ ਮੈਂ ਕਰਦਾ, ਤੇ ਉਹ ਮੋਬਾਇਲ ਨਾਲ ਖੇਡੀ ਜਾਂਦਾ।
ਜੀ।
ਇਹਦੇ ਅਵਗੁਣ ਵੀ ਆ, ਹਾਂ ਠੀਕ ਹੈ ਨਾ, ਇਹਦੇ ਅਵਗੁਣ ਵੀ ਆ।
ਇੱਦਾਂ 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 ਹੀ ਕਰਦੇ ਜੀ, ਇੱਦਾਂ ਹੀ ਕਰਦੇ। ਹੂੰ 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 ਬਿਲਕੁਲ ਜੀ।
ਹਾਂ, ਤੇ ਉਹ ਫਿਰ ਇਹ ਗੱਲ ਉੱਥੇ ਹੀ ਆ ਜਾਂਦੀ ਆ।
ਅੱਗੇ ਹੁਣ ਗੇਮਾਂ, ਹੁਣ ਜੀ ਗੇਮਾਂ ਫੋਨਾਂ ਦੇ ਵਿੱਚ ਖੇਡਦੇ ਬੱਚੇ, ਅੱਗੇ ਵੈਸੇ ਊਂ ਗਰਾਊਂਡ ਦੇ ਵਿੱਚ ਜਾ ਕੇ ਖੋ ਖੋ ਖੇਡਣਾ, ਲੁਕਣ ਮੀਚੀ ਖੇਡਣਾ, ਬੜੀਆਂ ਪੁਰਾਣੀਆਂ ਗੇਮਾਂ ਜੋ ਅਲੋਪ ਹੀ ਹੋ ਗਈਆਂ ਜੀ।
ਹਾਂਜੀ। ਆ ਬਸ ਉਹ ਉਹੀ ਹੈ ਨਾ ਵੀ ਬੱਚੇ ਨੂੰ ਇਹ, ਹਾਂ, ਇੱਕ ਥਾਂ ਤੋਂ ਉਹਨਾਂ ਨੂੰ ਬੰਨ ਕੇ ਬਹਾ ਦਿੱਤਾ। ਜਦ ਕਿ ਤੁਸੀਂ ਵੀ ਜਿਹੜਾ ਸਮਾਂ ਗੁਜ਼ਾਰਿਆ, ਆਪਾਂ ਜਿਹੜਾ ਸਮਾਂ ਗੁਜ਼ਾਰਿਆ, ਆਪਾਂ ਉਹ ਖੇਡ ਕੇ ਇੱਧਰ ਉੱਧਰ ਭੱਜ ਨੱਠ ਕੇ ਗੁਜ਼ਾਰਿਆ, ਠੀਕ ਹੈ।
ਜੀ। ਜੀ ਜੀ ਜੀ।
ਤੇ ਆਪਾਂ ਵੀ ਚਾਹੁੰਦੇ ਵੀ ਆਪਣੇ ਬੱਚੇ ਵੀ ਐਵੇਂ ਬਾਹਰ ਤੁਰਨ ਫਿਰਨ, ਗੱਲਾਂ ਬਾਤਾਂ ਕਰਨ, ਤੇ ਪਰ ਉਹ ਆਪਣੀ ਨਹੀਂ ਸੁਣਦੇ ਗੇ, ਉਹ ਮੋਬਾਈਲਾਂ ਤੇ ਲੱਗੇ ਹੋਏ ਆ।
ਹਾਂਜੀ। ਬਿਲਕੁਲ ਜੀ।
ਤੇ ਹੁਣ ਕਈ ਤਾਂ ਮੈਂ ਦੇਖਿਆ ਵੀ ਮਾਵਾਂ ਹੀ ਆ ਜਿਹੜੀਆਂ, ਉਹ ਛੋਟੇ ਬੱਚਿਆਂ ਨੂੰ ਵਰਾਉਣ ਦੀ ਗੱਲ ਉਹਨੂੰ ਕਾਰਟੂਨ ਲਾ ਕੇ ਫੜਾ ਦਿੰਦੀਆਂ, ਲੈ ਫੜ ਵੀ, ਤੇ ਉਹ ਆਪਦੇ ਗੱਲ ਲੱਗੇ।
ਜੀ ਜੀ, ਉਹ ਇਹ ਗੱਲ ਤੁਹਾਡੀ ਵਾਕਿਆ ਸਹੀ ਹੈ ਜੀ।
ਹਾਂ ਹਾਂ, ਉਹ ਹਾਂ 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 ਬਸ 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 ਬਸ, ਹਾਂ ਹਾਂ ਬਸ ਹਾਂ ਹਾਂ।
ਉਹਨਾਂ ਨੂੰ ਐਂ ਹੁੰਦਾ ਵੀ ਬੱਚਾ ਕੋਈ ਰੋਵੇ ਨਾ, ਸਾਡਾ ਕੰਮ ਨਾ ਖਰਾਬ ਹੋਵੇ ਤੇ ਅਸੀਂ ਆਪਦੇ ਕੰਮ ਕਿੱਤੇ ਲੱਗੇ ਰਹੀਏ, ਬੱਚਾ ਟਿਕਿਆ ਰਹੇ।
ਤੇ ਉਹ ਕੀ ਉਹਦਾ ਮਾਰੂ ਪ੍ਰਭਾਵ ਹੀ ਪੈਣਾ।
ਬਿਲਕੁਲ ਜੀ।
ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਹੁਣ ਆਸਟ੍ਰੇਲੀਆ ਦੇ ਵਿੱਚ ਹੁਣ ਨਵਾਂ ਕਾਨੂੰਨ ਉਹਨਾਂ ਨੇ ਬਣਾ ਕੇ ਤੇ ਉਹਨਾਂ ਨੇ ਕਹਿ ਦਿੱਤਾ ਵੀ ਅਠਾਰਾਂ ਸਾਲ ਤੋਂ ਜਿਹੜਾ ਘੱਟ ਬੱਚਾ ਵਾ ਉਹ ਮੋਬਾਇਲ ਯੂਜ਼ ਨਹੀਂ ਕਰ ਸਕਦਾ।
ਜੀ। ਅੱਛਾ ਜੀ।
ਤੇ ਉਹਨਾਂ ਨੇ ਹਾਂ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਸਕੂਲਾਂ ਦੇ ਵਿੱਚ ਜਾਂ ਜਿੱਥੇ ਬੱਚੇ ਕਿਸੇ ਇੰਸਟੀਚਿਊਟ 'ਚ ਜਾਂਦੇ ਆ, ਕਿਸੇ ਸੰਸਥਾ 'ਚ ਜਾਂਦੇ ਆ, ਉੱਥੇ ਉਹਨਾਂ ਨੇ ਸਖਤ ਕਾਨੂੰਨ ਇਹ ਲਾਗੂ ਕਰ ਦਿੱਤਾ ਵੀ ਉੱਥੇ ਬੱਚਾ ਕੋਈ ਵੀ ਮੋਬਾਇਲ ਲੈ ਕੇ ਨਹੀਂ ਆਵੇਗਾ।
ਅੱਛਾ ਜੀ।
ਤੇ ਇਹ ਜ਼ਰੂਰੀ ਹੈ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਕੀ ਸੀਗਾ, ਹੁਣ ਇਹ ਤਾਂ ਮੋਬਾਇਲ ਦੀ ਗੱਲ ਆਪਾਂ ਕਰਦੇ, ਇਸ ਤੋਂ ਪਹਿਲਾਂ ਜਦੋਂ ਮੋਟਰਸਾਈਕਲ, ਸਕੂਟਰ, ਮੋਟਰਸਾਈਕਲ ਚੱਲੇ ਆ, ਆਪਾਂ ਸਾਈਕਲਾਂ ਤੇ ਟਾਈਮ ਕੱਢਿਆ, ਤੇ ਜਿਹੜੇ ਬੱਚੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਮੋਟਰਸਾਈਕਲ ਤੇ ਸਕੂਲਾਂ ਤੇ ਜਾਂਦੇ ਸੀ, ਠੀਕ ਹੈ।
ਬਿਲਕੁਲ। ਜੀ। ਜੀ।
ਕੋਈ ਸਕੂਲਾਂ ਫਿਰ ਪਾਬੰਦੀ ਲਾਈ ਵੀ ਮੋਟਰਸਾਈਕਲ ਸਕੂਟਰਾਂ ਤੇ ਨਹੀਂ ਆਉਣਾ ਤੁਸੀਂ।
ਹਾਂਜੀ ਹਾਂਜੀ।
ਤੇ ਇਵੇਂ ਆਪਾਂ ਨੂੰ ਵੀ ਸਰਕਾਰ ਨੂੰ ਇਹਦੇ ਮੋਬਾਇਲ ਤੇ ਵੀ ਪਾਬੰਦੀ ਲਾਉਣੀ ਪਊਗੀ ਵੀ ਜਿਹੜੇ ਬੱਚੇ ਆ ਉਹਦੇ ਇਹਦੀ ਵਰਤੋਂ ਘੱਟ ਕਰਨ, ਉਹ ਜਿਹੜਾ ਪ੍ਰੈਕਟੀਕਲ ਕੰਮ ਜ਼ਿਆਦਾ ਕਰਨ।
ਸਹੀ ਗੱਲ ਹੈ। ਬਿਲਕੁਲ ਜੀ। ਜ਼ਿਆਦਾ ਕਰਨ, ਹਾਂਜੀ ਹਾਂਜੀ, ਫੇਰ ਹੀ ਉਹਨਾਂ ਦੀ ਸਿਹਤ ਵਧੀਆ ਰਹਿ ਸਕਦੀ ਹੈ ਜੀ। ਤੇ ਅੱਗੇ ਨਾਲ ਦੀ ਨਾਲ ਪ੍ਰੈਕਟਿਸ ਵਰਜਿਸ਼ ਹੁੰਦੀ ਸੀ, ਵਧੀਆ ਬੱਚੇ ਸਰੀਰ ਬਣਦੇ ਸੀਗੇ ਜੀ ਤੇ ਸਿਹਤਵਾਨ ਰਹਿੰਦੇ ਸੀਗੇ।
ਹਾਂਜੀ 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 ਹਾਂਜੀ।
ਤੇ ਸੁਣਾ ਦਿਓ ਫਿਰ ਹੋਰ ਵੀ ਕੁਝ ਇੱਕ ਅੱਧਾ ਕਵਿਤਾ ਸਾਨੂੰ, ਦਰਸ਼ਕ ਉਡੀਕ ਕਰ ਰਹੇ ਆ ਜੀ।
ਹੁਣ ਕਵਿਤਾ ਕਵਿਤਾ ਦੀ ਬਜਾਏ ਨਾ ਮੈਂ ਤੁਹਾਨੂੰ ਇੱਕ ਮਿੰਨੀ ਕਹਾਣੀ ਸੁਣਾਉਂਦਾ। ਤੇ ਇਹ ਮਿੰਨੀ ਕਹਾਣੀ ਇਹਦੀ ਪਹਿਲਾਂ ਤਾਂ ਮੈਂ ਤੁਹਾਨੂੰ ਆਹ ਦੱਸਾਂ ਜੀ, ਆਹ ਦੇਖੋ ਜੀ, ਇਹ ਕਿਤਾਬ ਆ, ਇਹ ਪੰਜਾਬੀ ਮਿੰਨੀ ਕਹਾਣੀਆਂ ਜਿਹਨੂੰ ਮੈਂ ਹਿੰਦੀ ਦੇ ਵਿੱਚ ਮੈਂ ਅਨੁਵਾਦ ਕੀਤਾ।
ਮੈਨੂੰ ਪਹਿਲਾਂ ਹੀ ਲੱਗਾ ਸੀਗਾ ਜੀ ਮਿੰਨੀ ਕੁ।
ਇਹ ਮੇਰੇ ਦੋਸਤ ਸੀ ਸਤਪਾਲ ਭੁੱਲਰ ਜੀ, ਉਹਨਾਂ ਦੀਆਂ ਰਚਨਾਵਾਂ ਵਾ, ਬਹੁਤ ਸੋਹਣੀਆਂ ਸੋਹਣੀਆਂ ਰਚਨਾਵਾਂ ਵਾ, ਜਿਨ੍ਹਾਂ ਨੂੰ ਮੈਂ ਹਿੰਦੀ ਦੇ ਵਿੱਚ ਅਨੁਵਾਦ ਕੀਤਾ।
ਅੱਛਾ ਜੀ। ਫੁੱਲ ਸਾਹਿਬ। ਅੱਛਾ।
ਤੇ ਉਹਦੇ ਵਿੱਚੋਂ ਹੀ ਮੈਂ ਤੁਹਾਨੂੰ ਉਹ ਇਹ ਸਤਪਾਲ ਖੁੱਲਰ ਜੀ ਇਹ ਬਾਹਰ ਬੈਠੇ ਆ ਕੈਨੇਡਾ 'ਚ ਇਸ ਵੇਲੇ, ਨਾਲੇ ਇਹਨਾਂ ਦੀ ਵੀ ਹਾਜ਼ਰੀ ਲੱਗ ਜੂਗੀ ਆਪਣੇ 'ਚ, ਤੇ ਨਾਲੇ ਆਪਾਂ ਇੱਕ ਇਹਨਾਂ ਦੀ ਵਧੀਆ ਜੀ ਰਚਨਾ ਤੁਹਾਡੇ ਨਾਲ ਸਾਂਝੀ ਕਰ।
ਠੀਕ ਹੈ ਜੀ। ਅੱਛਾ ਜੀ, ਬਹੁਤ ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਹਾਂਜੀ ਹਾਂਜੀ, ਇਹਨਾਂ ਨੂੰ ਮਿਲਣ ਦਾ ਤੁਹਾਡੇ ਜਰੀਏ ਇਹਨਾਂ ਨੂੰ ਮਿਲਣ ਦਾ ਮੌਕਾ ਸਬੱਬ ਪ੍ਰਾਪਤ ਹੋਇਆ ਜੀ ਸਾਹਿਤ ਸਭਾਵਾਂ ਦੀ ਮੀਟਿੰਗ ਦੇ ਵਿੱਚ।
ਹਾਂਜੀ, ਹਾਂ ਬਸ ਬਸ, ਹਾਂ ਬਸ, ਹਾਂ।
ਹਾਂਜੀ ਹਾਂਜੀ ਹਾਂਜੀ।
ਤੇ
ਆਉਣ ਦਿਓ ਜੀ ਫਿਰ, ਵਧੀਆ ਮਿੰਨੀ ਕਹਾਣੀ ਆਉਣ ਦਿਓ।
ਲਓ ਜੀ, ਲਓ। ਹਾਂਜੀ ਹਾਂਜੀ। ਪੰਜਾਬੀ ਵਿੱਚ ਇਸ ਕਹਾਣੀ ਦਾ ਨਾਂ ਸੀਗਾ ਟੁੱਟੇ ਹੋਏ ਪੱਤੇ, ਤੇ ਹਿੰਦੀ ਵਿੱਚ ਇਹਦਾ ਨਾਂ ਹੈ ਟੂਟੇ ਹੁਏ ਪੱਤੇ।
ਜੀ। ਠੀਕ ਹੈ ਜੀ।
ਹਿੰਦੀ ਚੱਲ ਜੂਗੀ ਤੁਹਾਡੇ ਚੈਨਲ ਤੇ ਜੀ?
ਹਾਂਜੀ ਹਾਂਜੀ, ਬਿਲਕੁਲ ਚੱਲੂਗੀ, ਕਿਉਂਕਿ ਸਾਡਾ ਚੈਨਲ ਆ ਜਿਹੜਾ ਆਲ ਇੰਡੀਆ 'ਚ ਹੀ ਚੱਲਦਾ ਜੀ।
ਚਲੋ ਜੀ,
ਤੇ Hindi ਵਾਲੇ ਦਰਸ਼ਕ ਵੀ ਸਾਡੇ ਨਾਲ ਜੁੜਦੇ ਆ ਤੇ ਹਿੰਦੀ ਵਾਲੇ ਵੀ, ਉਹਨਾਂ ਨੂੰ ਵੀ ਜਿਹੜੀ ਸਾਹਿਤਕ ਦਾ ਆਨੰਦ ਮਾਣਨ ਦਾ ਅਹ, ਸੁਭਾਵਿਕ ਪ੍ਰਾਪਤ ਹੋ ਜਾਏਗਾ।
very good, very good.
ਜੀ।
ਲਓ ਜੀ, ਇਹ टूटे हुए पत्ते। बीबी जगह जगह क्यों थूक रही है, कोई स्थान तो देख लिया कर। क्या करूं बहू, थूक है आ ही जाती है, बुढ़िया जो ठहरी।
ਜੀ।
इसी तरह की नोक झोंक तो घर में आम बात थी, मगर आज की बात ने तो सास को जैसे अंदर तक तोड़ दिया था।
ਜੀ। ਜੀ।
बीवी बच्चों का माथा चूम कर कोई बीमारी लगा दोगी, बहू मेरा नाती है, मुंह चूमने से कोई ज्यादा प्यार नहीं हो जाता। इसी बात से उदास और नाराज हो वह अपने भौजाई के पास चली गई।
ਜੀ।
दिन ढलते हुए अपने मायके गांव पहुंच गई। घर का गली वाला दरवाजा लगा था।
ਜੀ।
वह दरवाजा देख कर दहलीज के पार निकल गई। आगे दूसरी तरफ से उसे अपनी भरजाई थैला उठाए आ रही मिली। दोनों की नजरें मिली। तुम किधर? मैं तो तेरे पास रहने आई हूं, और तुम? मैं तुम्हारे पास। अब दोनों गले मिलकर आंसू बहा रही थी। उन दोनों की आंखों से आंसुओं की बरसात होने लगी।
ਜੀ।
ਧੰਨਵਾਦ।
ਬਹੁਤ ਵ- ਬਹੁਤ ਵਧੀਆ, ਬਹੁਤ ਵਧੀਆ।
ਇਹ ਛੋਟੀ ਜਿਹੀ ਕਹਾਣੀ ਹੈ ਜੀ।
ਜੀ।
ਇਹਦੇ ਵਿੱਚ ਬਜ਼ੁਰਗਾਂ ਦੀ ਹਾਲਤ ਦਿਖਾਈ ਹੈ ਘਰਾਂ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਵਾ ਉਹਨਾਂ ਨੂੰ ਕਿਵੇਂ ਤੰਗ ਕਰਦੀਆਂ, ਤੇ ਉਹ ਕਹਿੰਦੀ ਹੈ ਚੱਲ ਮੈਂ ਆਪਦੇ ਪੇਕੇ ਚਲੇ ਜਾਂਦੀ ਹਾਂ, ਤੇ ਉੱਥੋਂ ਜਾ ਕੇ ਪਤਾ ਲੱਗਦਾ ਵੀ ਉਹਦੀ ਭਰਜਾਈ ਤਾਂ ਆਪ ਤੰਗ ਹੋ ਕੇ ਆਪ ਕਿਤੇ ਚੱਲੀ ਆ।
ਜੀ ਜੀ।
ਤੇ ਉਹ ਬੜੀ ਇੱਕ ਮਾਰਮਿਕ ਜਿਹੀ ਦ੍ਰਿਸ਼ ਜਿਹਾ ਉੱਥੇ ਉਹ ਪੇਸ਼ ਹੁੰਦਾ ਵਾ, ਤੇ ਉਸ ਦਾ ਵਰਣਨ ਇਸ ਕਹਾਣੀ ਦੇ ਵਿੱਚ ਕੀਤਾ ਗਿਆ।
ਜੀ ਹਾਂ। ਸਹੀ ਹੈ ਜੀ। ਸਹੀ ਹੈ ਜੀ, ਸਹੀ ਹੈ, ਬਹੁਤ ਵਧੀਆ ਜੀ, ਬਹੁਤ ਖੂਬ। ਸੋ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ? ਜੇ ਇੱਕ ਅੱਧੀ ਕੋਈ ਕਹਾਣੀ ਜਾਂ ਕਵਿਤਾ ਹੋਰ ਸੁਣਾਉਣੀ ਹੈ ਤਾਂ ਤੁਸੀਂ ਉਹ ਵੀ ਸੁਣਾ ਸਕਦੇ ਹੋ ਜੀ।
ਹਾਂਜੀ, ਮੈਂ ਕਵਿਤਾ ਵੀ ਇੱਕ ਤੁਹਾਨੂੰ ਸੁਣਾ ਦਿਆਂਗਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ, ਕੋਈ ਆਪਾਂ ਹੋਰ ਕੋਈ ਗੱਲ ਜਿਹੜੀ ਕਰਨੀ ਚਾਹੁੰਦੇ ਆ, ਕਿਉਂਕਿ ਆਪਣਾ ਮਕਸਦ ਮਿਲ ਕੇ ਬਹਿਣ ਦਾ ਇਹੀ ਹੈ ਵੀ ਆਪਾਂ ਚਰਚਾ ਨੂੰ ਅੱਗੇ ਤੋਰੀਏ।
ਹੂੰ। ਜੀ ਜੀ। ਬਿਲਕੁਲ, ਹੋ ਸਕਦਾ ਮੇਰੇ ਦਿਮਾਗ 'ਚ ਨਾ ਹੀ ਹੋਵੇ, ਤੁਹਾਡੇ ਜ਼ਿਹਨ 'ਚ ਹੋਵੇ, ਤੁਸੀਂ ਗੱਲ ਕਹਿਣੀ ਚਾਹੁੰਦੇ ਹੋ।
ਉਹ ਇਸ ਤਰ੍ਹਾਂ ਹੀ ਆ ਜੀ, ਵੇਖੋ ਜੀ, ਠੀਕ ਹੈ ਵੀ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਵਾ, ਲੋਕਾਂ ਦੇ ਹੱਥਾਂ ਦੇ ਵਿੱਚ ਮੋਬਾਇਲ ਆ, ਸਾਰਾ ਕੁਛ ਹੈ, ਪਰ ਆਪਾਂ ਨੂੰ ਇੱਕ ਗੱਲ ਨੂੰ ਸਮਝਣਾ ਪਵੇਗਾ ਵੀ ਆਪਾਂ ਨੂੰ ਜਿਹੜਾ ਆਪਣਾ ਪੁਰਾਣਾ ਨਾਤਾ ਪੁਸਤਕਾਂ ਨਾਲ ਸੀ, ਸਾਹਿਤ ਨਾਲ ਸੀ, ਠੀਕ ਹੈ ਨਾ, ਕਿੱਸਿਆਂ ਨਾਲ ਸੀ।
ਜੀ।
ਅੱਗੇ ਤੁਸੀਂ ਆਪਣੇ ਬਜ਼ੁਰਗਾਂ ਸੁਣਿਆ, ਉਹ ਕਿੱਸੇ ਬੜੇ ਪੜ੍ਹਦੇ ਸੀ, ਹੀਰ ਰਾਂਝੇ ਦਾ ਕਿੱਸਾ, ਠੀਕ ਹੈ, ਤੇ ਆ ਹੋਰ ਸੱਸੀ ਪੁੰਨੂ ਦਾ, ਦੁੱਲੇ ਭੱਟੀ ਦਾ, ਠੀਕ ਹੈ ਨਾ, ਇਸ ਤਰ੍ਹਾਂ ਕਈ ਕਿੱਸੇ ਉਹ ਪੜ੍ਹਦੇ ਸੀਗੇ, ਕਿਤਾਬਾਂ ਪੜ੍ਹਦੇ ਸੀਗੇ।
ਜੀ। ਹਾਂਜੀ।
ਹੁਣ ਉਹ ਜਿਹੜਾ ਮਾਹੌਲ ਜਿਹਾ ਹੋ ਗਿਆ ਚੇਂਜ। ਅੱਛਾ, ਅਖਬਾਰਾਂ ਲੋਕਾਂ ਦੇ ਘਰਾਂ 'ਚ ਜਾਂਦੀਆਂ ਸੀ, ਠੀਕ ਹੈ।
ਬਿਲਕੁਲ।
ਆਪਾਂ ਨੂੰ ਹੋਰ ਨਾ ਅਸੀਂ ਛੋਟੇ ਬੱਚਿਆਂ ਨੂੰ ਪੁਸਤਕਾਂ ਦੇ ਨਾਲ ਜੋੜਨਾ ਪਊ,
ਬਿਲਕੁਲ ਜੀ।
ਤਾਂ ਕਿ ਉਹਦੇ ਨਾਲ ਇਹ ਹੋਊਗਾ ਵੀ ਇੱਕ ਤਾਂ ਉਹਨਾਂ ਨੂੰ ਆਪਣੇ ਸੱਭਿਆਚਾਰ ਬਾਰੇ ਪਤਾ ਲੱਗੂਗਾ, ਇੱਕ ਉਹਨਾਂ ਨੂੰ ਜਿਹੜਾ ਵਾ ਉਹ ਸਾਹਿਤ ਨਾਲ ਜੁੜਨਗੇ, ਤੇ ਸਭ ਤੋਂ ਵੱਡਾ ਜਿਹੜਾ ਫਾਇਦਾ ਪੁਸਤਕਾਂ ਨਾਲ ਜੁੜਨ ਦਾ ਹੈ ਉਹ ਵੀ ਆਪਣੀ ਉਹ ਭਾਸ਼ਾ ਨੂੰ ਸਮਝਣਗੇ, ਪੰਜਾਬੀ ਭਾਸ਼ਾ ਨੂੰ ਸਮਝਣਗੇ।
ਬਿਲਕੁਲ ਜੀ।
ਅੱਜ ਬੱਚੇ ਜਿਹੜੇ ਆ ਉਹ ਪੰਜਾਬੀ ਭਾਸ਼ਾ ਨਹੀਂ ਸਮਝਦੇ ਹੈ, ਚਾਹੇ ਆਪਾਂ ਪੰਜਾਬ 'ਚ ਰਹਿੰਦੇ ਹਾਂ, ਉਹਨਾਂ ਨੂੰ ਕਹਿ ਦਈਏ ਨੰਜਾ, ਉਹ ਕਹਿਣਗੇ ਨੰਜਾ ਕੀ ਹੁੰਦਾ?
ਜੀ।
ਉਹਨਾਂ ਜੇ ਕਹੀਏ ਫੋਰਟੀ ਨਾਈਨ, ਫਿਰ ਉਹ ਸਮਝ ਜਾਂਦੇ।
ਨਹੀਂ। ਬਿਲਕੁਲ ਜੀ, ਸਹੀ ਗੱਲ ਹੈ ਜੀ ਇਹ।
ਇਹ ਕਿੰਨੀ ਆਪਣੇ ਪੰਜਾਬ ਦੇ ਲਈ ਇਹ ਸ਼ਰਮ ਦੀ ਗੱਲ ਵੀ ਆਪਾਂ ਬੱਚਿਆਂ ਨੂੰ ਪੰਜਾਬੀ ਤੋਂ ਆਪ ਹੀ ਦੂਰ ਕਰਦੇ ਪਏ ਹਾਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਆਪਾਂ ਸ਼ਰਾਬ ਦੇ ਉੱਤੇ ਪੈਸਾ ਲਾ ਦਿੰਦੇ, ਹੋਰ ਵਿਖਾਵੇ ਤੇ ਇੰਨਾ ਪੈਸਾ ਲਾ ਦਿੰਦੇ, ਕੀ ਆਪਾਂ ਬੱਚਿਆਂ ਨੂੰ ਦੋ ਚਾਰ ਪੁਸਤਕਾਂ ਨਹੀਂ ਲੈ ਕੇ ਦੇ ਸਕਦੇ ਵੀ ਉਹ ਪੜ੍ਹਨ ਉਹਨਾਂ ਪੁਸਤਕਾਂ ਨੂੰ?
ਪੁਸਤਕਾਂ, ਬਿਲਕੁਲ ਸਹੀ ਗੱਲ ਹੈ। ਹੂੰ ਹੂੰ।
ਹਾਂ, ਸਿਲੇਬਸ ਦੀਆਂ ਪੁਸਤਕਾਂ ਏਡੇ ਏਡੇ ਸੈੱਟ ਤੁਸੀਂ ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ ਦੇ ਸਕੂਲਾਂ ਦੀਆਂ ਕਿਤਾਬਾਂ ਲੈ ਕੇ ਦਿੰਦੇ ਹੋ, ਕੀ ਉਹਨਾਂ ਨੂੰ ਕੋਈ ਕੋਈ ਸੌ ਡੇਢ ਸੌ ਰੁਪਏ ਦੀ ਕੋਈ ਪੰਜਾਬੀ ਦੀ ਪੁਸਤਕ ਨਹੀਂ ਲੈ ਕੇ ਦੇ ਸਕਦੇ?
ਜੀ।
ਕੋਈ ਗੀਤਾਂ ਦੀ, ਕਵਿਤਾਵਾਂ ਦੀ ਪੁਸਤਕ ਲੈ ਜਾਓ, ਕੋਈ ਛੋਟੀਆਂ ਛੋਟੀਆਂ ਕਹਾਣੀਆਂ ਦੀਆਂ ਕਿਤਾਬਾਂ ਦੀਆਂ ਲੈ ਦਿਓ, ਕੋਈ ਚੁਟਕਲਿਆਂ ਦੀਆਂ ਲੈ ਦਿਓ, ਬੁਝਾਰਤਾਂ ਦੀਆਂ ਲੈ ਦਿਓ।
ਬਿਲਕੁਲ ਜੀ।
ਅੱਗੇ ਇੰਨੀਆਂ ਪੁਸਤਕਾਂ ਆਉਂਦੀਆਂ ਵੀ ਬੱਚਿਆਂ ਨੂੰ ਜੋੜੋ ਪੁਸਤਕਾਂ ਦੇ ਨਾਲ ਤੁਸੀਂ, ਤੇ ਨਾਲੇ ਉਹ ਮੋਬਾਇਲ ਤੋਂ ਥੋੜ੍ਹਾ ਜਿਹਾ ਪਾਸੇ ਹਟਣ। ਤੇ ਬਸ ਮੇਰਾ ਤਾਂ ਇਹੀ ਇੱਕ ਕਹਿਣਾ ਵਾ ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ, ਸਾਰੇ ਪੰਜਾਬੀ ਪ੍ਰੇਮੀਆਂ ਨੂੰ, ਪਾਠਕਾਂ ਨੂੰ, ਬਈ ਆਪਾਂ ਬੱਚਿਆਂ ਨੂੰ ਪੁਸਤਕਾਂ ਨਾਲ ਜੋੜੀਏ। ਉਹ ਆਪਾਂ ਹੀ ਜੋੜ ਸਕਦੇ ਹਾਂ, ਕਿਉਂ ਬੱਚੇ ਨੇ ਆਪਾਂ ਨੂੰ ਵੇਖ ਕੇ ਹੀ ਕੰਮ ਕਰਨੇ ਆ।
ਜੀ। ਬਿਲਕੁਲ ਜੀ।
ਜੇ ਆਪਾਂ ਘਰ 'ਚ ਪੁਸਤਕਾਂ ਲਿਆਵਾਂਗੇ, ਬਹਿ ਕੇ ਦਸ ਮਿੰਟ ਉਹਨਾਂ ਨੂੰ ਪੜ੍ਹਾਂਗੇ, ਵੇਖਾਂਗੇ, ਤਾਂ ਬੱਚੇ ਵੀ ਫਿਰ ਉਸੇ ਤਰ੍ਹਾਂ ਕੰਮ ਕਰਨਗੇ।
ਜੀ ਜੀ। ਬਿਲਕੁਲ ਜੀ, ਹਾਂਜੀ।
ਤੇ ਜਾਂਦੇ ਜਾਂਦੇ ਇੱਕ ਮੈਂ ਤੁਹਾਡੇ ਨਾਲ ਕਵਿਤਾ।
ਸਭ ਤੋਂ ਪਹਿਲਾਂ ਮਾਪੇ ਆ ਘਰੇ। ਤੁਹਾਡੀ ਗੱਲ ਮੈਂ ਵਿੱਚ ਨਾਲ ਜੋ ਐਡ ਕਰ ਦਿਆਂ ਵੀ ਮਾਪੇ ਆ ਸਭ ਤੋਂ ਪਹਿਲਾਂ, ਉਹਨਾਂ ਤੋਂ ਬੱਚਿਆਂ ਨੇ ਸਿੱਖਣਾ, ਉਸ ਤੋਂ ਬਾਅਦ ਸਕੂਲ ਦੇ ਵਿੱਚ ਅਧਿਆਪਕਾਂ ਤੋਂ।
ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ
ਤੇ ਪਰ ਮੈਂ ਆਮ ਘਰਾਂ ਦੇ ਵਿੱਚ ਦੇਖਦਾ ਜੀ ਕਈ ਵਾਰੀ ਨਾ, ਪਤਾ ਨਹੀਂ ਮਾਤ ਭਾਸ਼ਾ ਬੋਲਣ ਤੋਂ ਕਿਉਂ ਸ਼ਰਮਿੰਦਗੀ ਮਹਿਸੂਸ ਕਰਦੇ ਆ। ਉੱਥੇ ਮੈਂ ਵੇਖਿਆ ਇੰਗਲਿਸ਼ ਜਾਂ ਹਿੰਦੀ 'ਚ ਬੜੀਆਂ ਖੁਦ ਮਾਂ ਪਿਓ ਵੀ ਗੱਲਾਂ ਬੱਚਿਆਂ ਨਾਲ ਕਰਦੇ ਆ।
ਹੂੰ
ਘੱਟੋ ਘੱਟ ਆਪਦੇ ਘਰ ਦੇ ਵਿੱਚ ਤਾਂ ਮਾਤ ਭਾਸ਼ਾ ਜਿਹੜੀ ਪੰਜਾਬੀ ਆ ਉਹ ਕਰਨ ਨਾ।
ਨਹੀਂ ਨਹੀਂ, ਇਹ ਗਲਤ ਹੈ ਜੀ। ਇਹ ਆਪਾਂ ਤਾਂ ਇਸ ਗੱਲ ਤੋਂ ਮਤਲਬ ਕਿ ਇਸ ਗੱਲ ਨੂੰ ਆਪਾਂ ਤਾਂ ਗਲਤ ਕਹਿੰਦੇ ਹਾਂ, ਇਹ ਐ ਨਹੀਂ ਹੋਣਾ ਚਾਹੀਦਾ ਗਾ।
ਜੀ।
ਬੱਚਿਆਂ ਨਾਲ ਤੁਸੀਂ ਪੰਜਾਬੀ 'ਚ ਗੱਲਾਂ ਕਰੋ, ਉਹਨਾਂ ਨੂੰ ਪੰਜਾਬੀ ਬਾਰੇ ਦੱਸੋ, ਸਮਝਾਓ ਉਹਨਾਂ ਨੂੰ ਪੰਜਾਬੀ ਬਾਰੇ।
ਬਿਲਕੁਲ। ਹਾਂ। ਹੂੰ।
ਤੇ ਸਕੂਲਾਂ ਦੇ ਵਿੱਚ ਵੀ ਸਰਕਾਰ ਨੂੰ ਚਾਹੀਦਾ ਵੀ ਚਾਹੇ ਅੰਗਰੇਜ਼ੀ ਸਕੂਲ ਚੱਲਦੇ ਆ, ਚਲ ਠੀਕ ਆ ਵੀ ਉਹ ਆਪਣਾ ਸਿੱਖਿਆ ਮੁਹੱਈਆ ਕਰਾ ਰਹੇ ਆ ਲੋਕਾਂ ਨੂੰ, ਪਰ ਉਹਨਾਂ ਨੂੰ ਕੁਛ ਸੰਦੇਸ਼ ਦਿੱਤਾ ਜਾਵੇ ਵੀ ਇਹਨਾਂ ਨਾਲੋਂ ਨਾਲ ਪੰਜਾਬੀ ਦੇ ਨਾਲ ਜੋੜੋ।
ਹਾਂਜੀ, ਹਾਂਜੀ।
ਹਰੇਕ ਸਕੂਲ ਦੇ ਵਿੱਚ, ਅੰਗਰੇਜ਼ੀ ਸਕੂਲ ਹੈ ਚਾਹੇ ਉਹ ਕਿਸੇ ਵੀ ਬੋਰਡ ਨਾਲ ਜੁ- ਜੁੜਿਆ, ਉਹ ਸਕੂਲ ਦੀ ਰਿਸੈਪਸ਼ਨ ਦੇ ਉੱਤੇ ਇੱਕ ਪੈਂਤੀ ਦਾ ਬੋਰਡ ਜ਼ਰੂਰ ਲੱਗਿਆ ਹੋਣਾ ਚਾਹੀਦਾ, ਜਿੱਥੇ ਖੜ ਕੇ ਬੱਚਾ ਦੋ ਮਿੰਟ ਉਹ ਪੜ੍ਹ ਲਵੇ, ਪੈਂਤੀ ਪੜ੍ਹ ਲਵੇ, ਊੜਾ ਐੜਾ ਈੜੀ ਸੱਸਾ ਉੱਥੇ ਲੱਗਾ ਹੋਣਾ ਚਾਹੀਦਾ।
ਜੀ। ਬਿਲਕੁਲ ਜੀ।
ਕੋਈ ਮੇਰੇ ਵਰਗਾ ਵੀ ਜਾਂਦਾ ਉੱਥੇ ਪੜ੍ਹ ਲਵੇ, ਉਹਨੂੰ ਵੀ ਯਾਦ ਆ ਜਾਵੇ ਵੀ ਹਾਂ ਵੀ ਊੜਾ ਐੜਾ ਸਾਡੀ ਪੰਜਾਬੀ ਭਾਸ਼ਾ ਵਾ। ਅਸੀਂ ਤਾਂ ਇਹੀ ਭੁੱਲੀ ਬੈਠੇ ਹਾਂ।
ਸਹੀ ਗੱਲ ਹੈ। ਭੁੱਲੇ ਬੈਠੇ, ਬਿਲਕੁਲ।
ਇਹ ਜ਼ਰੂਰ ਸਰਕਾਰ ਨੂੰ ਕੁਝ ਸਖਤ ਕਦਮ ਇਹ ਚੱਕਣੇ ਚਾਹੀਦੇ।
ਚੱਕਣੇ ਚਾਹੀਦੇ, ਹਾਂਜੀ। ਚਲੋ ਲਾਸਟ ਦੇ ਵਿੱਚ ਆਉਣ ਤੋਂ ਫਿਰ ਤੁਸੀਂ ਸੁਣਾਉਣ ਲੱਗੇ ਸੀ ਕੁਝ।
ਹਾਂਜੀ, ਲਓ ਜੀ ਲਓ, ਇੱਕ ਛੋਟੀ ਜਿਹੀ ਕਵਿਤਾ ਮੈਂ ਪੁਸਤਕਾਂ ਬਾਰੇ ਮੈਂ ਤੁਹਾਡੇ ਨਾਲ ਪੁਸ- ਅਹ ਇਹ ਗੱਲ ਸਾਂਝੀ ਕਰਾਂਗਾ ਵੀ ਪੁਸਤਕਾਂ ਦੇ ਬਾਰੇ ਦਾ, ਪੁਸਤਕਾਂ ਦਾ ਕੀ ਮਹੱਤਵ ਆ ਤੇ ਕੀ ਕਹਿੰਦੀਆਂ ਪੁਸਤਕਾਂ।
ਜੀ ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਲਓ ਜੀ, ਛੋਟੀ ਜਿਹੀ ਕਵਿਤਾ ਵਾ ਜੀ। ਪੁਸਤਕ ਕਹਿੰਦੀ ਸੁਣ ਲਓ ਬਾਤ, ਪੁਸਤਕ ਕਹਿੰਦੀ ਸੁਣ ਲਓ ਬਾਤ, ਪੁਸਤਕ ਕਹਿੰਦੀ ਸੁਣ ਲਵੋ ਬਾਤ,
ਪੁਸਤਕ ਕਹਿੰਦੀ, ਹਾਂਜੀ। ਜੀ।
ਅੱਖਰਾਂ ਵਿੱਚੋਂ ਚਮਕੇ ਪ੍ਰਭਾਤ, ਅੱਖਰਾਂ ਵਿੱਚੋਂ ਚਮਕੇ ਪ੍ਰਭਾਤ, ਮੇਰੇ ਕੋਲ ਆਓ ਮੇਰੇ ਦੋਸਤੋ, ਹਨੇਰੇ ਨੂੰ ਦੂਰ ਭਜਾਓ ਦੋਸਤੋ, ਮੈਂ ਹਾਂ ਚਮਕਦੇ ਸੂਰਜ ਦੀ ਬਰਾਤ, ਪੁਸਤਕ ਕਹਿੰਦੀ ਸੁਣ ਲਓ ਮੇਰੀ ਬਾਤ।
ਜੀ।
ਦੁਨੀਆ ਵਾਲੀ ਨਾ ਕਦੇ ਸਮਝ ਆਈ, ਨਾ ਇਹ ਆਪਣੀ ਨਾ ਇਹ ਪਰਾਈ, ਕਿਤਾਬਾਂ 'ਚ ਲੱਭੋ ਜੀਵਨ ਸੌਗਾਤ, ਪੁਸਤਕ ਕਹਿੰਦੀ ਸੁਣ ਲਓ ਬਾਤ।
ਜੀ। ਵਾਹ ਜੀ।
ਸ਼ਬਦਾਂ ਦਾ ਜੋ ਸਾਥ ਨਿਭਾਉਂਦੇ, ਸ਼ਬਦਾਂ ਦਾ ਜੋ ਸਾਥ ਨਿਭਾਉਂਦੇ, ਝੋਲੀ ਹੀਰੇ ਮੋਤੀ ਉਹ ਪਾਉਂਦੇ, ਹੁੰਦੀ ਕਿਰਨਾਂ ਨਾਲ ਮੁਲਾਕਾਤ, ਪੁਸਤਕ ਕਹਿੰਦੀ ਸੁਣ ਲਓ ਬਾਤ।
ਜੀ। ਵਾਹ ਜੀ।
ਤੁਰਦੀ ਜ਼ਿੰਦਗੀ ਜਦ ਰੁਕ ਜਾਵੇ, ਤੁਰਦੀ ਜ਼ਿੰਦਗੀ ਜਦ ਰੁਕ ਜਾਵੇ, ਵਿਵੇਕ ਕੁਝ ਵੀ ਨਜ਼ਰ ਨਾ ਆਵੇ, ਪੜ੍ਹੋ ਕਿਤਾਬਾਂ ਫਿਰ ਦਿਨ ਰਾਤ, ਪੜ੍ਹੋ ਕਿਤਾਬਾਂ ਫਿਰ ਦਿਨ ਰਾਤ, ਪੁਸਤਕ ਕਹਿੰਦੀ ਸੁਣ ਲਓ ਬਾਤ, ਅੱਖਰਾਂ ਵਿੱਚੋਂ ਚਮਕੇ ਪ੍ਰਭਾਤ, ਪੁਸਤਕ ਕਹਿੰਦੀ ਸੁਣ ਲਓ ਬਾਤ।
ਫੇਰ ਦਿਨ ਰਾਤ।
ਇਹ ਪੁਸਤਕਾਂ ਦਾ ਇੰਨਾ ਮਹੱਤਵ ਆਪਣੀ ਜ਼ਿੰਦਗੀ ਦੇ ਵਿੱਚ।
ਵਾਹ। ਬਿਲਕੁਲ ਜੀ, ਬਿਲਕੁਲ ਜੀ। ਬਹੁਤ ਕੁਛ ਪੁਸਤਕਾਂ ਜਿਹੜੀਆਂ ਉਹ ਸਿਖਾ ਜਾਂਦੀਆਂ ਨੇ, ਜੇ ਬੰਦਾ ਪੁਸਤਕਾਂ ਦੇ ਨਾਲ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਪਿਆਰ ਆ ਪੁਸਤਕਾਂ ਦੇ ਨਾਲ ਬਣ ਜਾਵੇ। ਸੋ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਬਹੁਤ ਵਧੀਆ ਰੰਗ ਬੰਨਿਆ ਸਾਡੇ ਚੈਨਲ ਤੇ। ਸੋ ਆਉਣ ਵਾਲੇ ਸਮੇਂ 'ਚ ਆਪਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਨਾਲ ਕਰਦੇ ਰਵਾਂਗੇ।
ਚਲੋ ਜੀ,
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਜੀ ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਬਹੁਤ ਸੋਹਣੀ ਆਪਾਂ ਗੱਲਬਾਤ ਕੀਤੀ, ਚਰਚਾ ਕੀਤੀ। ਮੈਂ ਤਾਂ ਜਾਂਦੇ ਜਾਂਦੇ ਤੁਹਾਡੇ ਤੋਂ ਸਗੋਂ ਇਹੀ ਕਹਾਂਗਾ ਵੀ ਜੇ ਕੋਈ ਭੁੱਲ ਚੁੱਕ ਹੋਵੇ ਮਾਫ਼ ਕਰਨਾ, ਤੇ ਜੋ ਗੱਲਾਂ ਬਾਤਾਂ ਆਪਾਂ ਕੀਤੀਆਂ ਮੈਨੂੰ ਬਹੁਤ ਵਧੀਆ ਲੱਗੀਆਂ, ਬਹੁਤ ਸੋਹਣੀਆਂ ਲੱਗੀਆਂ, ਤੇ ਇਹ ਮੁਲਾਕਾਤ ਜਿਹੜੀ ਆ ਆਪਾਂ ਦੋਨਾਂ ਨੂੰ ਹੀ, ਹਾਂਜੀ, ਅੱਗੇ ਵਧਾਵੇ ਸਾਰੇ।
ਨਹੀਂ ਨਹੀਂ, ਬਹੁਤ ਵਧੀਆ ਆਪਣੇ। ਹਾਂਜੀ ਹਾਂਜੀ। ਸੋ ਦਰਸ਼ਕੋ, ਤੁਹਾਡੀ ਜਿਹੜੀ ਜ਼ਿੰਮੇਵਾਰੀ ਆ, ਹੁਣ ਦਰਸ਼ਕਾਂ ਦੀ ਜ਼ਿੰਮੇਵਾਰੀ ਹੈ ਜੀ, ਉਹਨਾਂ ਨੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ।
ਹਾਂਜੀ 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 ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਸ਼ੁਕਰੀਆ।